ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਚੋਟੀਆਂ ਪਹੁੰਚੇ ਆ, ਨੇੜੇ ਫਤਿਹਗੜ੍ਹ ਪੰਜਤੂਰ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ। ਮਖੂ ਤੋਂ ਮਾਝੇ ਵਾਲੀ ਸਾਈਡ ਤੋਂ ਕੋਈ ਵੀ ਭਰਾ ਆਪਣਾ ਇੱਥੇ ਵਿਜ਼ਿਟ ਕਰੂਗਾ ਤੇ ਮਖੂ ਤੋਂ ਕੋਈ 14-15 ਕਿਲੋਮੀਟਰ ਦੀ ਦੂਰੀ ਆ। ਜੋਗੇ ਵਾਲਾ ਅੱਡਾ ਲੱਗਦਾ ਮਖੂ ਤੋਂ, ਜਿਹੜੀ ਸੜਕ ਸੁਲਤਾਨਪੁਰ ਲੋਹੀਆਂ ਨੂੰ ਜਾਂਦੀ, ਇਸੇ ਸੜਕ ਦੇ ਉੱਪਰ ਜੋਗੇ ਵਾਲਾ ਅੱਡਾ ਤੇ ਇੱਥੋਂ 5-4 ਕਿਲੋਮੀਟਰ ਦੀ ਦੂਰੀ ਆ। ਮੋਗਾ ਤਕਰੀਬਨ 25 ਕਿਲੋਮੀਟਰ, ਧਰਮਕੋਟ ਈਸੇ ਖਾਂ ਕੋਟ ਤੇ ਜੀਰਾ ਤਕਰੀਬਨ ਇੱਥੋਂ 16-15 ਕਿਲੋਮੀਟਰ ਦੀ ਦੂਰੀ ਆ। ਇਹ ਬਿਲਕੁਲ ਨੇੜੇ ਨੇੜੇ ਨਾਲ ਨਾਲ ਲੱਗਦੇ ਕਸਬੇ ਆ ਤੇ ਬਿਲਕੁਲ ਸੈਂਟਰ ਦੇ ਵਿੱਚ ਪਿੰਡ ਚੋਟੀਆਂ। ਅੱਜ ਸੋਨੂ ਵੀਰ ਦੇ ਘਰੋਂ ਟੋਟਲ ਆਪਾਂ ਤੁਹਾਨੂੰ ਨਗਾਂ ਦੀ ਗੱਲ ਕਰੀਏ 7 ਕੁ ਦਿਖਾਉਣੇ ਆ। 3 ਮੱਝਾਂ ਝੋਟੀਆਂ ਤਾਜ਼ੀਆਂ ਸੂਈਆਂ, ਇੱਕ ਤੋਕੜ ਗੱਭਣ, 2 ਵਹਿੜਾਂ ਸੂਈਆਂ ਸਵਾਈਆਂ ਨੇ, ਇੱਕ ਵੱਛੀ ਗੱਭਣ ਦਿਖਾ ਦਿਆਂਗੇ। ਟੋਟਲ 7 ਨਗ ਹੋਣਗੇ, ਪ੍ਰੋਪਰ ਡਿਟੇਲ ਮਿਲ ਜੂਗੀ। 22 ਮਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਤਰੀਕ ਤੁਸੀਂ ਨੋਟ ਕਰ ਲਓ। ਸਮਾਂ ਮਾਰਨਿੰਗ ਦੇ ਕੋਈ 9 ਵਜਣ ਡਏ ਆ, ਠੀਕ ਆ ਜੀ। ਸੋ ਵੀਡੀਓ ਨੂੰ ਐਂਡ ਤੱਕ ਦੇਖ ਲਿਓ ਤਾਂ ਜੋ ਪੂਰੀ ਜਾਣਕਾਰੀ ਆ ਸਾਰੇ ਫਾਰਮਰ ਭਰਾਵਾਂ ਨੂੰ ਮਿਲ ਸਕੇ। ਆਓ ਕਰਦੇ ਹਾਂ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਸੋਨੂ ਭਰਾ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ ਜੀ, ਹੋਰ ਠੀਕ ਠਾਕ ਜੀ?
ਮਹਾਰਾਜ ਠੀਕ ਠਾਕ?
ਹਾਂ, ਕਿਰਪਾ ਗੁਰੂ ਰਾਮਦਾਸ ਦੀ ਬੜੀ ਸੰਧੂ ਸਾਹਿਬ ਜੀ।
ਸ਼ੁਕਰ ਮਾਲਕ ਦਾ ਜੀ।
ਹਾਂਜੀ, ਦੋ ਸੂਈਆਂ ਤੇ ਇੱਕ ਗੱਭਣ ਗਾਂ ਜੀ।
ਆਹ।
ਤੇ ਆਪਣੇ ਕੋਲ ਚਾਰ ਮਹੀਆਂ, ਤਿੰਨ ਮਹੀਂ ਸੂਈਆਂ, ਇੱਕ ਤੋਕੜ ਗੱਭਣ ਤੇ ਇੱਕ ਗੱਭਣ ਆ ਜੀ।
ਹਾਂਜੀ, ਠੀਕ ਆ,
ਹਾਂ, ਸਾਰੇ ਹੱਥ ਜੋੜ ਕੇ ਬੇਨਤੀ, ਸਾਰੇ ਭਰਾ ਚੰਗੀ ਤਰ੍ਹਾਂ ਵੀਡੀਓ ਵੇਖ ਲੈਣ ਤਸੱਲੀ ਨਾਲ, ਫਿਰ ਅਗਲੀ ਗੱਲ ਕਰਨ, ਠੀਕ ਹੈ ਜੀ।
ਬਿਲਕੁਲ।
ਹਾਂਜੀ
ਲਓ ਵੀ ਸਟਾਰਟਿੰਗ ਤੋਂ ਸੋਨੂ ਵੀਰ ਦੀ ਵੀ ਬੇਨਤੀ ਹੈ ਤੇ ਆਪਣੀ ਵੀ ਬੇਨਤੀ ਆ, ਜਿਹੜਾ ਮੇਰਾ ਭਰਾ ਖਰੀਦਦਾਰ, ਜਿਹੜਾ ਵੀ ਨਗ ਜਿਹੜੇ ਵੀ ਫਾਰਮਰ ਭਰਾ ਨੂੰ ਚੰਗਾ ਲੱਗੂਗਾ ਇੱਥੇ ਆਇਆ ਕਰੋ, ਆਣ ਕੇ ਤਸੱਲੀ ਕਰਕੇ ਖਰੀਦਿਓ, ਆਨਲਾਈਨ ਪਸ਼ੂ ਨਾ ਖਰੀਦੋ, ਠੀਕ ਆ ਜੀ।
ਹਾਂ ਸੰਧੂ ਸਾਹਿਬ, ਆਨਲਾਈਨ ਦਾ ਆਪਾਂ ਅੱਗੇ ਪਿਛਲੀ ਵੀਡੀਓ ਜੋ ਕਿਹਾ ਵੀ ਆਨਲਾਈਨ ਨਾ ਮੰਗਾਇਆ ਕਰੋ, ਹੱਥ ਜੋੜ ਕੇ ਬੇਨਤੀ, ਜਿੱਥੋਂ ਪਾਸਿਓਂ ਜਿੱਥੋਂ ਮਰਜ਼ੀ ਮੰਗਾ ਲੈਣ, ਆਪਣੇ ਕੋਲੋਂ ਆਣ ਕੇ ਵੇਖ ਕੇ ਤਸੱਲੀ ਕਰਕੇ ਜਾਓ, ਆਪਾਂ ਨਾਲ ਲਾਂਭੇ ਨਹੀਂ ਲੈਣੇ ਕਿਸੇ ਤੋਂ, ਠੀਕ ਹੈ ਜੀ।
ਆ ਨਾ ਮੰਗਾਓ। ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ
ਜੇ ਚੰਗੀਆਂ ਲੱਗਦੀਆਂ ਲੈ ਜਾਣ, ਨਹੀਂ ਚੰਗੀਆਂ ਲੱਗਦੀਆਂ ਰਹਿ ਜਾਂਦੇ, ਠੀਕ ਹੈ ਜੀ।
ਬਿਲਕੁਲ, ਹਾਂ
ਹੱਥ ਜੋੜ ਕੇ ਬੇਨਤੀ ਵੀਰਾਂ ਨੂੰ, ਜਿੰਨੇ ਪੈਸੇ ਕੋਈ 50 ਲਾਉਣਾ ਜਾਂ ਲੱਖ ਲਾਉਣਾ, ਕੋਈ ਹਜ਼ਾਰ ਦਾ ਤੇਲ ਪਿੱਛੇ ਨਾ ਵੇਖਣ ਕਰਨਾ ਸੰਧੂ ਸਾਹਿਬ, ਠੀਕ ਹੈ ਜੀ।
ਬਿਲਕੁਲ ਜੀ, ਬਿਲਕੁਲ।
ਮਗਰੋਂ ਲਾਂਭੇ ਦੇਣੇ ਬੜਾ ਔਖਾ ਹੋ ਜਾਂਦਾ ਸੰਧੂ ਸਾਹਿਬ।
ਸੋ ਬਾਅਦ ਵਿੱਚ ਦੋਸਤੋ ਵਪਾਰੀ ਭਰਾ ਨੂੰ ਲਾਂਭਾ ਦੇਣਾ ਜਾਂ ਮੈਨੂੰ ਦੇਣਾ ਵੀ ਫੇਰ ਆਹ ਗੱਲਬਾਤ ਕੀਤੀ ਆ, ਠੀਕ ਆ ਜੀ।
ਬਾਕੀ ਬੇਨਤੀ ਹੈ ਸੰਧੂ ਸਾਹਿਬ, ਇਹ ਘਰੋਂ ਆਪਣੇ ਘਰੋਂ ਨਹੀਂ ਆਈਆਂ, ਸਾਰੀਆਂ ਜ਼ਿਮੀਂਦਾਰਾਂ ਦੇ ਘਰਾਂ ਚੋਂ ਆਈਆਂ ਹੋਈਆਂ। ਜੋ ਸਾਨੂੰ ਦੱਸਦਾ ਸੀ ਉਹ ਦੱਸਣਾ, ਜਿੰਨਾ ਦੁੱਧ ਸੀ ਮੌਜੂਦਾ ਕੰਡੇ ਵਾਲਾ, ਜੇ 9 ਕਿਸੇ ਲਈ 9 ਦੇ ਨਾਮ ਮੈਂ ਤਾਂ 14 15 ਕਿਸੇ ਦੇ ਚੋਇਆ ਨਹੀਂਗਾ, ਐਵੇਂ ਮੈਂ ਕਹਿ ਦੂੰ 14 ਚਵਾ ਦੂੰਗਾ, ਜਿੰਨਾ ਦੁੱਧ ਮੈਂ ਤਾਂ ਉਨਾ ਹੀ ਦੱਸੂਗਾ, ਠੀਕ ਹੈ ਜੀ।
ਹਾਂ ਬਿਲਕੁਲ, ਹਾਂ ਹੂੰ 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 ਬਿਲਕੁਲ ਜੀ, ਬਿਲਕੁਲ।
ਹਾਂਜੀ, ਕਰੋ ਸ਼ੁਰੂ ਜੀ।
ਚਲੋ ਹੋਵੇ ਤਾਂ ਦੱਸਣਾ, ਕੋਈ ਮਾੜੀ ਗੱਲ ਨਹੀਂ, ਬਾਕੀ 8 ਕਿਲੋ ਨੂੰ 14 ਕਿਲੋ ਕਹਿਣਾ ਮਾੜੀ ਗੱਲ ਹੈ।
ਹਾਂ, ਜਿੰਦੇ ਥੱਲੇ ਆਉਂਦਾ ਦੱਸਾਂਗੇ। ਹਾਂਜੀ ਹਾਂ, ਬੜਾ ਉਹ ਔਖਾ ਹੀ ਲੱਗਦਾ ਮੁੜ ਕੇ ਅਗਲੇ ਨੂੰ ਸੰਧੂ ਸਾਹਿਬ ਗੇੜਾ ਪਾਉਣਾ ਬੜਾ ਔਖਾ ਹੈ।
ਗੇੜਾ ਪੈਂਦਾ ਪੈਂਦਾ, ਗੇੜਾ ਪੈਂਦਾ, ਟਾਈਮ ਬੜਾ ਖਰਾਬ ਹੁੰਦਾ।
ਹਾਂਜੀ ਹਾਂਜੀ। ਬਾਕੀ ਸੰਧੂ ਸਾਹਿਬ ਆਪਾਂ ਮੋਗੇ ਜ਼ਿਲ੍ਹੇ 'ਚ ਬੈਠੇ ਨੇੜੇ, ਘੰਟੇ ਦੋ ਚ ਅਗਲਾ ਇੱਥੇ ਆ ਜਾਏ, ਹੱਥ ਜੋੜ ਕੇ ਬੇਨਤੀ ਆ ਵੀ ਵੇਖ ਕੇ ਲਿਜਾਓ, ਆਨਲਾਈਨ ਲੈਣ ਵਾਲੇ ਬੰਦੇ ਨਾ ਭੱਜੋ, ਠੀਕ ਹੈ ਜੀ।
ਸ਼ੁਰੂਆਤ ਕਰੀਏ ਆਪਾਂ। ਆਹ ਆਹ ਬਿਲਕੁਲ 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 ਜੀ, ਬਿਲਕੁਲ।
ਇਹ ਗੱਭਣ ਵੈੜ ਜੀ ਜਸਵਾ ਕਰਕੇ ਸ਼ੁਰੂ ਆਪਾਂ।
ਸੋ ਦੋਸਤੋ ਇੱਕ ਗੱਬਣ ਵੈੜ ਤੋਂ ਆਪਾਂ ਸ਼ੁਰੂਆਤ ਕਰਦੇ ਹਾਂ। ਜਰਸੀ ਦੇ ਵਿੱਚ ਕ੍ਰਾਸ ਵੈੜ ਆ ਗਈ ਹੈ, ਕੱਦ ਵੱਡਾ। ਤੇ ਇਹ ਸੋਨੂੰ ਵੀਰ ਕਿੰਨੇ ਕੁ ਦਿਨ ਲੈ ਜੂਗੀ?
ਸੰਧੂ ਸਾਹਿਬ ਇੱਕ ਹਫ਼ਤਾ ਲੈ ਜਾਊ, 10 ਦਿਨਾਂ ਦੀ ਮੰਨ ਲੈ ਕੋਈ ਦੋ ਗੱਭਣ ਗਾਂ ਦਾ ਕੀ ਕਹਿ ਸਕਦੇ, 2 ਦਿਨ ਵੱਧ ਵੀ ਲੈ ਸਕਦੀ।
ਚਲੋ ਹਫਤਾ ਕਾ ਆਈਡੀਆ ਲਾ ਲੇ ਕੋਈ।
ਹਾਂ, ਹਫ਼ਤਾ ਆਈਡੀਆ ਲਾਵੇ, ਠੀਕ ਹੈ ਜੀ।
ਲਓ ਵੀ ਇੱਕ ਹਫਤਾ ਆਈਡੀਆ ਲਾ ਲਿਓ, ਠੀਕ ਆ ਜੀ।
ਟਿੱਪਣ ਟੁੱਪਣ ਬੜੀ ਹੈ। ਹਾਂਜੀ,
ਸੋ ਗੱਬਣ ਵੈੜ ਆ, ਦੂਜਾ ਸੂਆ ਤੇ ਜਰਸੀ ਕ੍ਰਾਸ ਬਰੀਡ ਦੇ ਵਿੱਚ ਆ ਗਈ ਆ, ਕੱਦ ਵੱਡਾ। ਸੋ ਚਾਰੇ ਥਣ ਆ, ਕੋਈ ਫੋੜ ਛਾਂਗ ਨਹੀਂ, ਮਤਲਬ ਇਹੋ ਕਹਿਣ ਦਾ ਹੁੰਦਾ ਵੀ ਕੋਈ ਫੋੜ ਛਾਂਗ ਜਾਂ ਕੋਈ ਬੱਚਾ ਨਹੀਂ ਲੱਗਾਗਾ। ਸੋ ਚਾਰੇ ਥਣ ਮੁੱਠੀ ਮੁੱਠੀ।
ਤੋਰਾ ਤਾਰਾ ਸੰਧੂ ਸਾਹਿਬ ਬਹੁਤ ਚੰਗਾ ਵੱਛੀ ਦਾ।
ਹਾਂ, ਸੋ ਤੋਰਾ ਚੰਗਾ, ਵਖਾਲਾ ਵਖੂਲਾ ਕਰਮ ਵਾਲੀ ਚੰਗਾ ਤਿਆਰ ਕਰ ਲੂਗੀ, ਹਜੇ ਸਮਾਂ ਕੋਈ ਹਫਤੇ ਦੇ ਅੰਦਰ ਬਾਹਰ ਲੈਂਦੀ ਆ ਟਾਈਮ।
ਬੂਛੀ ਕੱਢੀ, ਬੂਛੀ ਕੱਢ ਲਾ, ਬੂਛੀ ਕੱਢ ਲਈ ਜਦੋਂ ਅਸੀਂ ਇਹਦਾ ਰੇਟ ਦੱਸਾਂ। ਸੰਧੂ ਸਾਹਿਬ ਜੀ, ਇੱਕ ਬੇਨਤੀ, ਜਦੋਂ ਲਈਦਾ ਡੰਗਰ ਕਿਸੇ ਘਰੋਂ, ਜ਼ਿਮੀਂਦਾਰ ਘਰੋਂ ਵੀ 20 ਦੱਸਦਾ ਅਗਲਾ ਜੀ, ਆਪਦਾ ਹਿਸਾਬ ਲਾ ਲੈਣੇ 20 ਦੇਣਾ ਜਾਂ 15 ਦੇਣਾ, ਠੀਕ ਹੈ ਜੀ।
ਆ ਆ ਆ ਬਸ ਬਸ ਬਸ। ਵੱਡੀ ਆ, ਠੀਕ ਆ ਜੀ, ਜਰਸੀ ਦੇ ਵਿੱਚ ਕ੍ਰੋਸ ਆ, ਬਾਕੀ ਥਣ ਚੱਡੇ ਦੀ ਸਾਫ ਆ। ਇੱਕ ਸੈਕਿੰਡ ਨੰਬਰ ਤੇ ਦਿਖਾਉਣੇ ਆ ਤੁਹਾਨੂੰ।
ਸੰਧੂ ਸਾਹਿਬ, ਵੱਛੀ ਇਹ ਵੈੜ ਸੂਈ ਤਾਜੀ, ਇਹਦੀ ਵੱਛੀ ਦੀ ਵੀ ਆਪਣੇ ਕੋਲ ਵੀਡੀਓ ਹੈਗੀ, ਬੂਛੀ ਬਣਾ ਲਈ, 12 ਕਿਲੋ ਬੌਲੀ ਆ ਵੈੜ ਥੱਲੇ ਦੋ।
ਆ 12 ਕਿਲੋ ਬੋਲੀ, ਠੀਕ ਆ।
ਹਾਂ, ਆਹ ਬੂਛੀ ਬਣਾ ਲਈ ਬੱਚੀ ਦੀ, ਆਪਣੀ ਵੀਡੀਓ ਗੱਡੀ 'ਚ ਤਾਰ ਦਿੰਦੇ, ਆਪਣੇ ਕੋਲ ਸਾਰਾ ਕੁਝ ਹੈਗਾ। ਗਰਮੀ ਨਾਲ ਬੱਚਾ ਮਰ ਗਿਆ।
ਅੱਜ ਕਿੰਨੇ, ਅੱਜ ਦੂਜਾ ਤੀਜਾ ਦਿਨ ਹੀ ਹੈ, ਚੌਥਾ ਪੰਜਵਾਂ ਦਿਨ।
ਨਹੀਂ ਜੀ, ਅੱਜ ਚੌਥਾ ਪੰਜਵਾਂ ਦਿਨ ਹੈ। ਹਾਂ, 12 ਕਿਲੋ ਚ ਚੋਣ ਵਾਲਾ, ਲੱਤ ਚੁੱਕੇ ਵੈੜੀ, ਆਪਣੀ ਗਰੰਟੀ, ਠੀਕ ਹੈ ਜੀ।
ਲਓ ਵੀ, ਠੀਕ ਆ ਜੀ। ਸੋ ਬੌਲੀ ਮੰਨ ਲਓ, ਦੁੱਧ ਕੱਚਾ ਮੰਨ ਲਓ, ਠੀਕ ਆ ਜੀ, ਚੌਥਾ ਕੁ ਦੇਣਾ
ਹਾਂ ਸੰਧੂ ਸਾਹਿਬ ਜੀ, ਬੱਚੇ ਵੱਛੇ ਵੀ ਮਿਲਦੇ, ਸਾਰਾ ਕੁਝ ਹੁੰਦਾ, ਪਰ ਉਹ ਕੰਮ ਨਹੀਂ ਆਪਾਂ ਕਰਨਾ। ਕੰਮ ਕਰਨਾ ਇੱਕ ਨੰਬਰ ਦਾ, ਭਾਵੇਂ ਡੰਗਰ ਵੇਚਣ ਚ।
ਆ ਬਲਕਾਂ ਨੂੰ ਜੀ। ਲਓ ਜੀ, ਆਹ ਮਗਰ ਬੱਚਾ ਸੀਗਾ, ਠੀਕ ਆ ਜੀ, ਇਹਦੀ ਭੂਸ਼ੀ ਬਣਾਈ ਹੈ, ਠੀਕ ਆ ਜੀ।
ਆਹ ਵੱਛੀ ਸੀ। ਹਾਂਜੀ, ਠੀਕ ਹੈ, ਅੱਗੇ ਰੱਖੋ ਤੇ ਉਸੇ ਵੇਲੇ ਵੈੜ ਆ ਜਾਂਦੀ, ਠੀਕ ਹੈ ਜੀ। ਲਓ
ਆਹ ਦੇਖੋ, ਸੋ ਆਹ ਫੇਸ ਕੁਆਲਿਟੀ ਹੈ, ਬਿਲਕੁਲ ਗੋਰਾ ਰੰਗ ਜਿਵੇਂ ਆਪਾਂ ਕਰਦੇ ਹਾਂ ਵੀ ਬਿਲਕੁਲ ਵਾਈਟ ਫੇਸ ਆ ਤੇ 12 ਕਿਲੋ ਬੌਲੀ ਆ, ਹਾਈਟ ਮੀਡੀਅਮ ਦੇ ਵਿੱਚ, ਚੌਥਾ ਦਿਨ, ਠੀਕ ਹੈ।
ਆ ਜਾ, ਬੱਚੇ ਤੇ ਲਿਆ ਕੇ ਧਾਰਾ ਮਾਰਦੀ, ਜ਼ਮਾ ਕੇ ਧਾਰਾ ਮਾਰਦੀ।
ਸੋ ਥਣ ਬਹੁਤ ਵਧੀਆ, ਠੀਕ ਆ ਜੀ। ਸੋ ਮੁੱਠੀ ਮੁੱਠੀ ਥਣ ਆ, ਕੋਈ ਛੋਟਾ ਥਣ ਨਹੀਂ, ਕੋਈ ਦਿੱਕਤ ਨਹੀਂ ਆਉਂਦੀ ਕਿਸੇ ਭਰਾ ਨੂੰ, ਠੀਕ ਆ ਜੀ, ਜਾਂ ਕਿਸੇ ਲੇਡੀ ਨੇ ਚਵਾਈ ਕਰਨੀ ਆ ਤੇ ਕੋਈ ਮੁਸ਼ਕਲ ਨਹੀਂ ਆਉਂਦੀ ਜੀ, ਠੀਕ ਆ, ਮੁੱਠੀ ਮੁੱਠੀ ਥਣ।
ਇਹੀ ਇੱਧਰ ਲੈ। ਸੰਧੂ ਸਾਹਿਬ, ਲੱਤ ਚੁੱਕ ਕੇ ਵੱਛੀ ਦੇ ਪੈਸੇ ਨਹੀਂ ਲੈਣੇ, ਠੀਕ ਹੈ ਜੀ।
ਹਾਂ,
ਬਹਿ ਜਾ, ਬਹਿ, ਧਾਰਾ ਮਾਰਦੇ, ਕੋਈ ਗੱਲ, ਅੱਗੇ ਰੱਖ ਮਾੜਾ ਜੂੜ ਪਾ। ਮੁੱਲ ਦੀ ਗੱਲ ਕਰ ਲਈਏ ਸੰਧੂ ਸਾਹਿਬ ਜੀ।
ਬਾਕੀ ਵੰਗਾ ਵੁੰਗਾ ਵੀ ਚਲੋ ਪਾਉਣਾ ਪਾ ਲੇ ਕੋਈ,
ਲੋੜ ਹੀ ਨਹੀਂ ਸੰਧੂ, ਪਾਉਣਾ ਪਾਵੇ, ਨਹੀਂ ਪਾਉਣਾ ਨਾ ਪਾਵੇ, ਆਪਦੀ ਮਰਜ਼ੀ ਕਰੇ ਅਗਲਾ, ਠੀਕ ਹੈ ਜੀ।
ਠੀਕ ਆ।
ਹਾਂ, ਜੂੜ ਪਾਲਾ ਪੁੱਤਰ, ਵਾਪਸ ਲੈਂਦੇ ਇੱਕ ਮਿੰਟ।
ਹਾਂ ਲਓ ਜੀ, ਠੀਕ ਆ ਜੀ, ਵੰਗਾ ਜੂੜ ਪਾਉਣਾ ਪਾ ਲੇ, ਅਦਰਵਾਈਜ਼ ਚਲੋ ਲੋੜ ਨਹੀਂ ਗੀ, ਪਰ ਫਿਰ ਵੀ ਚਲੋ ਤੁਹਾਡੇ ਸਾਹਮਣੇ ਆ, ਠੀਕ ਆ ਜੀ।
ਪਸਮ ਲੈਣ ਦੇ ਗਾਂ ਪਸਮੀ ਨਹੀਂ ਨਾ। ਹਾਂ ਹਾਂਜੀ,
ਤੇ ਇਹਦਾ ਮੁੱਲ ਤੁਹਾਨੂੰ ਦੱਸ ਦੇ,
ਮੁੱਲ ਸੰਧੂ ਸਾਹਿਬ ਜੇ ਵੱਛੀ ਹੁੰਦੀ ਫਿਰ ਤਾਂ ਆਪਾਂ ਦੇਣੀ 65 ਦੀ, 60 ਦੀ ਦੇ ਦਈਏ,
ਜਾਇਜ਼ ਕਰਕੇ ਦਈਏ ਕਿ
55 ਦੀ,
ਹੋਰ ਮਾਰ ਕੇ ਛਾਲ
52,000 ਰੁਪਇਆ ਲੈਣਾ ਹੈ ਜੀ ਇਹਦਾ ਵੀ।
52।
ਹਾਂ, 12 ਕਿਲੋ ਦੋ ਟਾਈਮ ਕੰਡੇ ਤੇ ਰੱਖ ਕੇ ਲੈ ਜਾਵੇ, ਠੀਕ ਹੈ ਜੀ।
ਚਲ ਲਓ ਵੀ 52,000, ਠੀਕ ਆ ਜੀ,
ਹਾਂਜੀ ਹਾਂ, ਆਨਲਾਈਨ ਡੰਗਰ ਸੰਧੂ ਸਾਹਿਬ ਆਪਾਂ ਕੋਈ ਨਹੀਂ ਭੇਜਣਾ ਜੀ, ਠੀਕ ਹੈ।
ਠੀਕ ਆ।
ਅਗਲਾ ਜਿੰਨੇ ਪੈਸੇ ਲਾਉਣੇ ਆਣ ਕੇ ਵੇਖ ਕੇ ਤਸੱਲੀ ਕਰਕੇ ਲੈ ਜਾਵੇ, ਸਿੱਧੀਆਂ ਗੱਲਾਂ, ਠੀਕ ਹੈ ਜੀ।
ਨਹੀਂ ਸਿਆਣੀ ਗੱਲ ਆ ਵੀਰ, ਬਿਲਕੁਲ ਬਿਲਕੁਲ, ਆਪਦੀ ਮਰਜ਼ੀ, ਉਹ ਅਗਲੇ ਦੀ ਬਾਅਦ ਦੀ ਗੱਲ ਆ, ਹਨਾ।
ਕੋਈ ਲਵੇ ਚਾ ਨਾ ਲਵੇ, ਆਪਦੀ ਮਰਜ਼ੀ ਕਰੇ, ਆਪਦੀ ਬਾਅਦ ਦੀਆਂ ਗੱਲਾਂ ਨਾ ਆਪਾਂ ਮੁੜ ਕੇ ਲਾਮਾ ਲੈਣਾ, ਨਾ ਤੁਹਾਨੂੰ ਫੋਨ ਲਾਵੇ ਨਾ ਮੈਨੂੰ ਲਾਵੇ, ਠੀਕ ਹੈ।
ਹਾਂ
ਚਵਾਈ ਵਿਖਾ ਦੇ ਬੱਚੀ, ਠੀਕ ਹੈ ਜੀ।
ਬਿਲਕੁਲ ਜੀ, ਬਿਲਕੁਲ।
ਵੈੜੀ ਲੱਤ ਚ।
ਸੋ ਆਹ ਜਿਹੜੀ ਦੋਸਤੋ ਚਵਾਈ ਆ, ਠੀਕ ਆ ਜੀ, ਕੋਈ 5-5 10-10 ਧਾਰਾਂ ਮਾਰ ਕੇ ਤਸੱਲੀ ਕਰਾਤੀ ਆ।
ਹਾਂਜੀ ਹਾਂ,
ਬਾਕੀ ਪਸਮਾ ਚ ਆਉਣ ਤੋਂ ਬਾਅਦ ਕਰਮਾਂ ਦੀ ਟਿਕ ਟਕਾ ਕੇ ਮਿਲਦੀ, ਕੋਈ ਉਹ ਗੱਲਬਾਤ ਨਹੀਂ ਗੀ, ਠੀਕ ਆ ਜੀ, ਤੁਹਾਡੇ ਸਾਹਮਣੇ ਆ, ਕੋਈ ਲੱਤਾਂ ਛੜਾ ਮਾਰਨ ਵਾਲੀ ਨਹੀਂ, ਠੀਕ ਆ ਜੀ।
ਹਾਂਜੀ ਹਾਂਜੀ, ਬਸ ਛੱਡ ਦੇ।
ਬਾਕੀ ਵੰਗਾ ਝੂਟ ਪਾ ਲਓਗੇ, ਚਲੋ ਵਧੀਆ ਗੋਕੇ ਪਸ਼ੂ ਨੂੰ।
ਹਾਂਜੀ, ਅਜੇ ਲੱਦੀ ਨਹੀਂ ਕਰਮ ਵਾਲੀ ਸੰਧੂ ਸਾਹਿਬ।
ਤੇ ਇਸ ਤੋਂ ਬਾਅਦ ਇੱਕ ਤੁਹਾਨੂੰ ਇਧਰਲੇ ਪਾਸੇ ਆ ਬੈਠ ਕਿਵੇਂ ਆ।
ਛੱਡੀ ਸੰਧੂ ਸਾਹਿਬ, ਇਹ ਸੂਈ ਇੱਕ ਹਫ਼ਤੇ ਦੀ, ਚੋਣ ਵਾਲਾ ਦੁੱਧ 11 ਕਿਲੋ ਕੰਡੇ ਵਾਲਾ, ਜੇ ਵਿਖਾਲੇ ਵਾਲਾ ਤੇ 15, ਠੀਕ ਹੈ।
ਲਓ ਵੀ ਇੱਕ ਹਫ਼ਤੇ ਦੀ, ਠੀਕ ਆ।
ਚੋਣ ਵਾਲਾ ਬੱਚਾ ਮਗਰ, ਚੋਣ 11 ਕਿਲੋ ਕੰਡੇ ਵਾਲਾ, ਕਹਿਣ ਵਾਲਾ ਨਹੀਂ ਗੱਲਾਂ ਬਾਤਾਂ ਵਾਲਾ, ਠੀਕ ਹੈ।
ਹਫ਼ਤੇ ਦੀ ਸੂਈ, ਬੱਚਾ ਮਗਰ, ਠੀਕ ਆ, ਠੀਕ ਆ ਜੀ, ਠੀਕ ਆ।
ਜੇ ਉਂਝ ਜਿੱਡਾ ਚੱਡਾ ਤੇ ਉਹ ਫਿਰ ਕਹਿ ਦਈਏ ਤੀਜਾ ਲਾ ਲੇ, ਚੌਥਾ ਲਾ ਲੇ ਜੀ, ਲਿੱਸੀ ਫਿੱਕੀ ਆ, ਆਪਦੀ ਸਮਝ ਲਾਵੇ ਵੀਰ, ਠੀਕ ਹੈ ਜੀ।
ਤੇ ਜੱਗ ਸੁਬਾਹ ਹੋਊਗੀ ਤੁਹਾਨੂੰ ਆ। ਲਓ ਵੀ, ਠੀਕ ਆ ਜੀ। ਸੋ ਹਫ਼ਤੇ ਦੇ ਅੰਦਰ ਅੰਦਰ ਪਸ਼ੂ ਜਿਹੜਾ ਸੋਇਆ ਸਵਾਇਆ ਦੋਸਤੋ, ਚਲੋ ਸੂਸਾ ਚ ਵੀ ਆਇਆ ਹੁੰਦਾ, ਠੀਕ ਆ ਜੀ।
ਹਾਂ ਤੋਰ
ਹੌਲੀ ਹੌਲੀ ਪਸ਼ੂ ਪੱਠੇ ਚੁੱਕਦੇ ਆ। ਬਾਕੀ ਜਿੱਡਾ ਵੀ ਤੁਸੀਂ ਵੇਖੋਗੇ ਹਾਈਟ ਕੱਦ ਮੀਡੀਅਮ ਆ, ਲੰਬਾਈ ਲੰਬੂਈ ਪੂਰੀ ਆ, ਤਾਂ ਸੇਵਾ ਸੁਵਾ ਚੰਗੀ ਹੋ ਗਈ ਬੈਠ ਦੀ ਤੇ ਕਰਮਾਂ ਵਾਲੀ ਹੋ ਜੂਗੀ ਵਾਵਾ, ਠੀਕ ਆ।
ਚੱਲ
ਸੋ 11 ਕਿਲੋ ਇਸ ਵਕਤ ਦੁੱਧ।
ਸੰਧੂ ਸਾਹਿਬ 15-16 ਕਿਲੋ ਆਰਾਮ ਨਾਲ ਦਿੱਤੀ ਜੂ, ਜ਼ਿਆਦਾ ਕਹਿੰਦੇ ਨਹੀਂ।
ਹਾਂ,
ਲੈ ਆ, ਕੋਈ ਗੱਲ ਨਹੀਂ, ਕੋਈ।
ਸੋ ਚਵਾਈ ਜਿਹੜੀ ਆਪਾਂ ਕੱਲੇ ਕੱਲੇ ਪਸ਼ੂ ਦੀ ਗੱਲ ਪਹਿਲਾਂ ਵੀ ਨਹੀਂ ਕਦੀ ਕੀਤੀ ਕਿ, ਠੀਕ ਆ ਜੀ, ਚਵਾਈ ਸਾਰੇ ਪਸ਼ੂਆਂ ਦੀ ਤਸੱਲੀ ਕਰਕੇ ਮਾਲ ਲਿਆ ਜਾਂਦਾ। ਅੱਗੋਂ ਵੀਰ ਜਿਹਨੇ ਇੱਥੇ ਆ ਜਾਣਾ ਉਹਨੇ ਤਸੱਲੀ ਕਰ ਹੀ ਲੈਣੀ ਆ ਤੇ ਉਹ ਓਹਲਾ ਕਿਸੇ ਚੀਜ਼ ਦਾ ਰਹਿ ਨਹੀਂ ਜਾਂਦਾ। ਮੁੱਠੀ ਮੁੱਠੀ ਥਣ ਆ ਕਰਮ ਵਾਲੀ ਨੂੰ, ਠੀਕ ਆ ਜੀ। ਸੋ 11 ਕਿਲੋ ਦੁੱਧ, ਹਫਤੇ 7 ਕੁ ਦਿਨਾਂ ਦੀ ਇਹ ਸੂਈ ਹੈ ਕਰਮ ਵਾਲੀ। ਤੇ ਇੱਧਰ ਵੇਖੋ, ਸੋਨੂੰ ਕੀ ਮੰਗ ਰਹੂਗੀ ਇਹਦੀ ਵੀਰੇ?
45 ਦੇ ਦਈਏ,
ਕਰਕੇ ਦਈਏ ਜੇ ਥੋੜਾ ਜਿਹਾ ਲਸੇਰਾ ਆਪਣ ਤੇ ਰੇਟ ਵੀ ਲਸੇਰਾ ਲਸਾ ਜਿਹਾ ਕਰ ਦਈਏ।
40 ਦੀ, 40 ਦੇ ਦਈਏ ਜੀ, 40 ਦੀ,
ਹਾਂਜੀ, 40 ਦੀ ਹੋਰ ਆਉਂਦੀ ਥੱਲੇ 38 ਦੀ
38,000 ਦੀ, 37,000 ਰੁਪਇਆ ਲੈਣਾ ਹੈ
ਐਂਡੀ।
ਐਂਡੀ।
ਲਓ ਵੀ 37,000।
11 ਕਿਲੋ ਦੋ ਟਾਈਮ ਵੀਰ ਤਿੰਨ ਟਾਈਮ ਚੋ ਕੇ ਲੈ ਜਾਵੇ।
ਠੀਕ ਆ,
ਠੀਕ ਆ ਜੀ, ਆਨਲਾਈਨ ਕੋਈ ਡੰਗਰ ਨਹੀਂ ਭੇਜਣਾ, ਹੱਥ ਜੋੜ ਕੇ ਬੇਨਤੀ ਹੈ।
ਠੀਕ ਆ, ਠੀਕ ਆ।
ਠੀਕ ਹੈ ਜੀ।
ਲਓ ਵੀ ਇਹ 37,000 ਦੀ ਮਿਲ ਜੂਗੀ, 11 ਕਿਲੋ ਦੁੱਧ, ਬੋਲੇ ਚ ਬਾਹਰ ਹੀ ਆਈ ਆ, ਠੀਕ ਆ ਜੀ। ਬੱਚਾ ਤੁਹਾਡੇ ਸਾਹਮਣੇ ਆ, ਆ ਅੱਗੇ ਬੱਚਾ ਬੱਚਾ ਜੇ, ਠੀਕ ਆ।
ਹਾਂ, ਇੱਕ ਬੇਨਤੀ ਹੋਰ ਸੰਧੂ ਸਾਹਿਬ, ਜੇ ਕਿਸੇ ਨੇ ਆਨਲਾਈਨ ਮੰਗਾਉਣੀ, ਖਾਤੇ 'ਚ ਪੈਸੇ ਪਾਊਗਾ ਤੇ ਡੰਗਰ ਜਾਣਾ, ਬਿਲਕੁਲ ਨਹੀਂ ਦੂਜਾ ਡੰਗਰ ਹੋਵੇ ਜਾਣਾ।
ਹਾਂ ਹਾਂ,
ਠੀਕ ਹੈ ਜੀ।
ਠੀਕ ਆ, ਠੀਕ ਆ।
ਹਾਂਜੀ, ਮੁੜ ਕੇ ਵੀਰ ਕਈ ਨਖਰੇ ਬੜੇ ਕਰਦੇ, ਵੱਡੀਆਂ ਛੋਟੀਆਂ ਸਾਰੀਆਂ ਵੀਡੀਓ ਆਪਦੀ ਤਸੱਲੀ ਕਰਕੇ ਵੇਖਣ। ਸਾਈ ਦਾ ਆਪਾਂ ਹਰ ਵਾਰੀ ਕਹਿੰਦੇ ਵੀ ਸਾਈ ਨਾ ਪਾਇਆ ਕਰੋ, ਕੋਈ ਕਾਹਲੀ ਨਹੀਂ ਆਪਾਂ ਨੂੰ।
ਹੂੰ ਹੂੰ
ਠੀਕ ਹੈ ਜੀ, ਆਪਣਾ ਮਾਲ ਸੋਨਾ ਹੁੰਦਾ, ਆਪਣਾ ਵਿਕ ਜਾਣਾ ਹੁੰਦਾ, ਆਪਾਂ ਨੂੰ ਕੋਈ ਕਾਹਲੀ ਨਹੀਂ ਹੁੰਦੀ ਵੀ ਸਾਈ ਪਾਓ ਦਵਾ ਦਵ ਤੇ ਇਹਨਾਂ ਨੂੰ ਆਪਾਂ ਅਗਲੇ ਗਾਹਕ ਨੂੰ ਫਸਾਈਏ।
ਬਿਲਕੁਲ,
ਠੀਕ ਹੈ ਜੀ, ਇਹੋ ਜਾਣੀ ਆਪਣੇ ਮਨ 'ਚ।
ਹੂੰ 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 ਬਿਲਕੁਲ ਬਿਲਕੁਲ।
ਠੀਕ ਹੈ ਜੀ। ਹਾਂ, ਬੜੀ ਕਿਰਪਾ ਆਪਣੇ ਗੁਰੂ ਰਾਮਦਾਸ ਦੀ ਆਪਣੇ ਤੇ।
ਜਾਂ ਹਾਂਜੀ,
ਵੀਰ ਹੁਣ 1000 ਰੁਪਇਆ ਸਾਈ ਪਾ ਕੇ ਚੁੱਕਿਆ ਨਹੀਂ ਫੋਨ, ਹੁਣ ਵੀ ਸੁਣਦੇ ਹੋਣ ਤਾਂ ਆਪਦਾ 1000 ਰੁਪਇਆ, ਜੇ ਮੱਝ ਲੈ ਜਾਣੀ ਮੱਝ ਲੈ ਲੈਣ, ਨਹੀਂ ਤਾਂ ਆਪਦਾ 1000 ਰੁਪਇਆ ਵਾਪਸ ਪਾ ਲੈਣ।
ਅੱਛਾ ਅੱਛਾ, ਹਾਂ ਹਾਂ ਹਾਂ,
ਨੰਬਰ ਵੀ ਦੱਸ ਦਿੰਦੇ ਆਪਾਂ ਨੂੰ, ਕੋਈ ਚੱਕਰ ਨਹੀਂਗਾ। ਠੀਕ ਹੈ ਜੀ, ਉਹਨਾਂ ਦਾ ਉਹ ਫੋਨ ਚੁੱਕਣੋਂ ਹਟ ਗਏ, ਪਤਾ ਨਹੀਂ ਉਹਨਾਂ ਨੂੰ ਪਾਸਿਓਂ ਵੀਡੀਓ ਬਣ ਗਈ ਜਾਂ ਕੋਈ ਮਹਾਰਾਜ ਜਾਂਦਾ, ਆਪਾਂ ਇਸ ਗੱਲ ਤੋਂ ਕੁਛ ਨਹੀਂ ਲੈਣਾ।
ਹਾਂਜੀ ਹਾਂਜੀ। ਚਲੋ, ਪਰ ਇਧਰੋਂ ਪਸ਼ੂ ਚਲੋ ਕਿਸੇ ਭਰਾ ਖਰੀਦਦਾਰ ਨੇ ਖਰੀਦਣਾ ਸੀ, ਉਹ ਤਾਂ ਰਹਿ ਗਿਆ ਨਾ।
ਠੀਕ ਹੈ ਜੀ। ਹਾਂਜੀ, ਉਹ ਰਹਿ ਗਿਆ। ਇਸ ਟਾਈਮ ਇਹਦੇ ਸਿਰਫ ਚੋਣ ਵਾਲਾ ਜਿਹੜਾ ਕੰਡੇ ਵਾਲਾ ਦੁੱਧ 11, 10.5, 11 ਕਿਲੋ ਦੇ ਵਿੱਚ ਕੰਡੇ ਵਾਲਾ, ਇਹ ਨਹੀਂ ਝੱਗ ਵਾਲਾ ਵਿਖਾ ਦਿੱਤਾ ਬਾਲਟੀ ਭਰ ਕੇ ਤੇ ਹੋ ਗਿਆ ਦੁੱਧ।
ਹਾਂ, ਕਿੰਨੇ ਦਿਨਾਂ ਚ ਅੱਜ?
ਸੰਧੂ ਸਾਹਿਬ ਇੱਕ 10 ਦਿਨਾਂ ਦੀ ਸੂਈ ਹੈ, ਇਹਦਾ ਬੱਚਾ ਹੀ ਆ ਜਿਹੜਾ ਆਵੇ ਆ ਦਿਖਾ ਦਿਓ।
ਠੀਕ ਆ ਜੀ। ਲਓ ਜੀ, ਇਹ ਬੱਚਾ ਤੇ 10 ਦਿਨਾਂ ਦੀ ਸੂਈ, 11 ਕਿਲੋ ਦੁੱਧ, 11 ਕਿਲੋ ਧਾਰਾਂ ਨੇ ਸੂਬਿਆਂ ਤੇ।
ਹਾਂਜੀ
ਦੂਜਾ ਵੀ ਦੱਸਿਆ ਸੀ ਇਹ।
ਹਾਂਜੀ, ਦੂਜਾ ਲਾ ਲੇ ਸੰਧੂ ਸਾਹਿਬ, ਤੀਜਾ ਲਾ ਲੇ, ਚੋਣ ਚਾਣ ਬੜਾ ਇੱਕ ਨੰਬਰ ਏ।
ਚਲੋ ਲਓ ਵੀ ਸੂਆ ਤੀਜਾ ਮੰਨ ਲਿਓ, ਦੂਜਾ ਮੰਨ ਲਿਓ, ਠੀਕ ਆ ਜੀ। ਬਾਕੀ ਮੂੰਹ ਮੱਥਾ ਤੁਹਾਨੂੰ ਪ੍ਰੋਪਰ ਦਿਖਾ ਦਿੰਨੇ ਆ। ਫੇਸ ਫੂਸ ਕੁਆਲਿਟੀ ਚੰਗੀ ਹੈ, ਸ਼ਾਹੀ ਸ਼ੂਈ ਚੰਗੀ ਹੈ, ਠੀਕ ਆ। ਸੋ 11 ਕਿਲੋ ਦੁੱਧ, ਮਗਰ ਇਹਦੇ ਕੱਟਾ ਮੇਲ ਕਾਫ। ਸੋ ਹਾਈਟ ਦੀ ਜਿਹੜੀ ਆ ਦੋਸਤੋ ਇਹ ਮੀਡੀਅਮ ਆ, ਬਾਕੀ ਪਲੀ ਸੰਭੀ ਪੂਰੀ ਆ। ਸੋ ਪਿਛਲੀ ਵੀਡੀਓ ਦੇ ਵਿੱਚ ਵੀ ਆਪਾਂ ਤੁਹਾਨੂੰ ਇਹ ਝੋਟੀ, ਇਹ ਮੱਝ ਦਿਖਾਈ ਸੀਗੀ।
ਚਲੋ ਸੌਦਾ ਹੋਇਆ ਸੀਗਾ, ਉਹ ਤੁਹਾਨੂੰ ਆਪਾਂ ਪਹਿਲਾਂ ਵੀ ਮੈਂਸ਼ਨ ਕਰ ਦਿੱਤਾ। ਸੋ ਕੋਈ ਫਾਰਮਰ ਭਰਾ ਆਉਂਦਾ ਜਾਂ ਸਾਈ ਬਿਆਨਾ ਕਰਦਾ ਤੇ ਬਿਲਕੁਲ ਸੋਚ ਸਮਝ ਕੇ ਕਰਿਆ ਕਰੋ, ਨਾ ਤੁਹਾਡਾ 1000 500 2000 ਖਰਾਬ ਹੋਵੇ, ਨਾ ਹੀ ਅਗਲੇ ਕਿਸੇ ਭਰਾ ਦਾ ਪਸ਼ੂ ਡੱਕਿਆ ਜਾਵੇ, ਠੀਕ ਆ। ਪਸ਼ੂ ਖਾਸ ਤੌਰ ਤੇ ਸਲਾਹ ਮਸ਼ਵਰਾ ਕਰਕੇ 10 ਮਿੰਟ, ਅੱਧਾ ਘੰਟਾ, 15 ਮਿੰਟ ਸਲਾਹ ਕਰਕੇ ਫੇਰ ਮੇਰਾ ਵੀਰ ਸਾਈ ਬਿਆਨਾ ਪਾਇਆ ਕਰੋ ਵੀ ਵਾਕਈ ਪਸ਼ੂ ਲੈਣਾ ਤੇ ਦਓ ਆ।
ਥਣ ਤੁਹਾਨੂੰ ਵਿਖਾਓ ਸੰਧੂ ਸਾਹਿਬ, ਬੜਾ ਵਿਰਲਾ ਕਰਮ ਵਾਲੀ, ਬੜਾ ਚੋਣ ਚਾਣ ਕਰਮ ਵਾਲੀ।
ਚੱਲ ਜੀ। ਸੋ ਮੱਝ ਚੰਗੀ ਹੈ, ਠੀਕ ਹੈ ਜੀ। 11 ਕਿਲੋ ਦੁੱਧ ਇਹਦੇ ਥੱਲੇ ਹੁਣ ਮੌਕੇ ਤੇ ਮੌਜੂਦ ਆ। ਸੋਹਣਾ ਪਿੱਠ ਪੁੜਾ ਕਰਮਾਂ ਵਾਲੀ ਦਾ ਚੌੜਾ ਤੇ ਹਾਈਟ ਮੀਡੀਅਮ ਦੇ ਵਿੱਚ ਆ। ਬਾਕੀ ਪਲੀ ਸਾਂਭੀ ਪੂਰੀ ਆ, ਕੋਈ ਲਿੱਸੀ ਫਿੱਕੀ ਨਹੀਂ ਗੀ। ਬਾਕੀ ਮੱਝ ਪ੍ਰੋਪਰ ਵਧੀਆ, ਬਾਕੀ ਥਣ ਚੱਡੇ ਵਾਲੀ ਆ ਕਰਮਾਂ ਵਾਲੀ, ਮੂੰਹ ਮੱਥੇ ਲੱਗਦੀ ਪੂਰੀ, ਠੀਕ ਆ ਜੀ। ਇੱਧਰ ਤੁਹਾਨੂੰ ਵਿਖਾ ਦਿੰਦੇ, ਠੀਕ ਆ। ਆ ਲਓ, ਠੀਕ ਆ। ਇਹ ਤੋਂ ਬਾਅਦ ਤੁਹਾਨੂੰ ਇੱਕ ਇੱਧਰ,
ਸੰਧੂ ਸਾਹਿਬ ਤਾਜੀ ਸੂਈ ਆ, ਚੌਥੇ ਡੰਗ ਦੀ ਸੂਈ ਆ। ਚੋਣ ਵਾਲਾ 8 ਕਿਲੋ ਜੇ ਵਿਖਾਲੇ ਵਖੂਲੇ ਵਾਲਾ ਜਾਂ ਮੰਨ ਲਾ ਥਾਪੀਆਂ ਵਾਲਾ ਫਿਰ 10 11।
ਠੀਕ ਆ ਜੀ, ਠੀਕ ਆ ਵੀ 8 ਕਿਲੋ ਜਾਂ ਬੋਲੇ ਬੋਲੇ ਜੀ ਅਜੇ ਤੁਰੀ ਫਿਰਦੀ ਆ।
ਹਾਂ 8, ਹਾਂ ਬੋਲੇ ਬੋਲੇ ਜੀ ਸੰਧੂ ਸਾਹਿਬ ਜੀ। ਚੋਣ ਚਾਣ ਬੜਾ ਚੰਗੀ, ਕੋਈ ਦੂਜਾ ਲਾ ਲੇ ਤੀਜਾ ਲਾ ਲੇ, ਆਪਦੀ ਸਮਝ ਲਾਵੇ ਵੀ।
ਸੂਆ ਦੂਜਾ ਕ ਲਓ ਵੀ, ਠੀਕ ਆ ਜੀ।
ਠੀਕ ਹਾਂਜੀ।
ਸੂਆ ਦੂਜਾ ਲਾ ਲਿਆ ਜੇ, ਤੀਜਾ ਲਾ ਲਿਆ ਜੇ। ਬੱਚਾ ਇਹਦਾ ਮਗਰ ਕਿਹੜਾ ਵਿਖਾਵਾਂਗੇ ਬੱਚਾ।
ਮਗਰ ਕੱਟਾ ਜੀ ਵਿਖਾਉਣੇ ਉਹ। ਹਾਂਜੀ।
ਸੋ 8 ਕਿਲੋ ਆ, ਠੀਕ ਆ ਜੀ। ਅੱਜ ਕਿਉਂਕਿ ਤੀਜਾ ਦਿਨ ਜਾਂ ਚੌਥਾ ਦਿਨ ਲਾ ਲਓ ਤੇ ਕਰਮਾਂ ਵਾਲੀ ਦੂਜੇ ਲਾ ਲਿਆ ਜੇ, ਤੀਜੇ ਲਾ ਲਿਆ ਜੇ, ਠੀਕ ਆ।
ਸਫਾਈ ਸਫੂਈ ਬੜੀ ਕਰਮ ਵਾਲੀ ਤੁਸੀਂ। ਹਾਂ ਬੱਚਾ ਜੀ।
ਲਓ ਜੀ, ਇਹ ਕੱਟਾ ਜੇ ਮਗਰ ਦੇ ਮੇਲ ਕਾਫ, ਠੀਕ ਆ ਜੀ। ਬੱਲਾ ਮੱਥਾ, ਅੱਖਾਂ ਬਿੱਲੀਆਂ, ਠੀਕ ਆ। ਸੋ ਬਾਕੀ ਲੇਵੇ ਲੂਵੇ ਦੀ ਪੱਧਰ ਆ ਪੂਰੀ, ਠੀਕ ਆ। ਬੈਕ ਸਾਈਡ ਤੋਂ ਵੇਖ ਲਓ ਚਾਹੇ ਸੱਜੇ ਖੱਬਿਓਂ ਪਾਸੋਂ।
ਸੰਧੂ ਸਾਹਿਬ ਚਲੋ ਦੁੱਧ ਦੱਸਦੇ ਨਹੀਂ ਹੁੰਦੇ, ਗਰਮੀ ਗੁਰਮੀ ਬੜੀ, 10 11 ਕਿਲੋ ਦਿੱਤੀ ਜੇ ਬੜਾ ਹੁੰਦਾ।
ਹਾਂ ਹਾਂ
ਮੂੰਹ ਨਾਲ 14 15 ਦਾ ਬੜਾ ਵਾਹਵਾ ਦੂਰ ਹੁੰਦਾ ਜੀ।
ਹਾਂ, ਉਹ ਬੋਲਣ ਵਾਲਾ ਫਿਰ ਕਿਹੜਾ ਵੀ ਤੈਨੂੰ ਪਤਾ ਵੀ ਚਵਾਈ ਚ ਆ ਜਾਂਦਾ।
ਹਾਂਜੀ ਹਾਂ, ਜ਼ਬਾਨ ਨੇ ਤਾਂ ਫਿਰ 15 ਕਿਲੋ ਮਿੰਟ 'ਚ ਹੀ ਭਰ ਦੇਣਾ।
ਹਾਂ ਬਿਲਕੁਲ ਜੀ ਬਿਲਕੁਲ।
ਹਾਂ, ਮੈਂ ਨੇ ਤਾਂ ਕੱਢਣਾ 10 11 ਹੀ ਬੜਾ ਹੁੰਦਾ ਜੀ।
ਬਸ ਬਸ, ਘਰ ਘਰ ਦੇ ਵਿੱਚ ਮੱਝਾਂ ਰੱਖੀਆਂ ਕਿੰਨੀਆਂ ਕਿ 15 15 ਕਿਲੋ ਚੋਣ ਡਏ ਵੀਰ।
ਹਾਂਜੀ, ਬੜੇ ਵੀਰ ਸਿਆਣੇ ਸੰਧੂ ਸਾਹਿਬ ਜੀ, ਆਪਾਂ ਇਹ ਨਹੀਂ ਆਂਹਦੇ 15 ਦਿੰਦੀਆਂ ਨਹੀਂ, ਪਰ ਜਿਹੜੀਆਂ ਆਪਣੇ ਕੋਲ ਇਹਨਾਂ 10 11 ਦਿੱਤੀ ਜੇ ਗਰਮੀ 'ਚ।
ਆ ਆ ਨਹੀਂ ਆਵੇ ਫਿਰ ਜਣੇ ਖਾਣੇ ਨੂੰ ਸੋਨੂੰ ਵੀਰੇ ਉਹ ਕਹਿਣਾ ਤਾਂ ਮਾੜੀ ਗੱਲ ਆ।
ਹਾਂਜੀ, ਕਹਿਣਾ ਮਾੜੀ।
ਤੇ ਜਣਾ ਖਾਣਾ 15 ਕਿਲੋ ਵਾਲਾ ਪਸ਼ੂ ਕਿੱਥੇ ਤੁਰਿਆ ਫਿਰਦਾ?
ਹਾਂਜੀ ਹਾਂਜੀ, ਨਾਲੇ ਸੰਧੂ ਸਾਹਿਬ
ਪੂਰੀ ਖਿੱਚ ਕੇ ਜ਼ੋਰ ਲਵਾ ਕੇ ਸੇਵਾ ਕਰਕੇ ਤੇ 12 ਲੀਟਰ ਮਹਾ ਕੋਈ ਚੰਗੀ ਮੱਝ ਦਿੰਦੀ ਆ।
ਹਾਂ ਹਾਂਜੀ, ਮੈਂ ਸੰਧੂ ਸਾਹਿਬ ਹੋਰ ਆ ਨਾ, 12 ਬੁਰਾਂ ਨੂੰ ਛੱਡੋ, ਜਿੰਨੀ ਕੋਈ ਗਰਮੀ ਗੁਰਮੀ 10 11 ਦਿੱਤੀ ਹੈ ਤੇ ਵਾਧੂ ਹੁੰਦਾ।
ਹਾਂ ਬਸ ਬਸ,
ਠੀਕ ਹੈ ਜੀ, 10 11 ਕਿਲੋ 700-800 ਦਾ ਦੁੱਧ ਹੈ ਅੱਜ ਕੱਲ੍ਹ।
ਠੀਕ ਆ। ਇਹ ਸੋਨੂੰ ਵੀਰੇ ਕੀ ਮੁੱਲ ਦੀ ਆ?
ਸੰਧੂ ਸਾਹਿਬ ਮੁੱਲ ਇੱਕ ਦਸ ਕਰ ਲਈਏ,
ਇੱਕ 10 ਕਰ ਲਓ, ਇੱਕ 20 ਕਰ ਲਓ, ਆਪਾਂ ਦੇਣੀ ਕਿੱਥੇ ਆ ਉਹ ਗੱਲ ਕਰੀਏ।
ਲੱਖ ਦੀ, ਲੱਖ ਦੀ, 95 ਦੀ, 95 ਦੀ, 92,000 ਰੁਪਇਆ ਲੈਣਾ ਸੰਧੂ ਸਾਹਿਬ।
ਹੈ ਪੂਰੇ ਲੱਖ ਦੀ ਅੰਦਰ ਕਰ ਦਈਏ। ਹੋਰ ਮਾਰਦੇ ਛਾਲ ਜਿੰਨੀ ਵੀ ਆ। 92।
ਹਾਂਜੀ,
ਲਓ ਵੀ 92,000 ਦੀ ਦੋਸਤੋ ਝੋਟੀ ਚਾਹੇ ਮੱਝ ਇਹ ਮਿਲ ਜੂਗੀ ਤੁਹਾਨੂੰ, ਕੱਟਾ ਮਗਰ ਆ ਤੇ ਬਾਕੀ 8 ਕਿਲੋ ਬੋਲੇ ਬੋਲੇ ਦੇ ਵਿੱਚ ਹੀ ਤੁਰੀ ਫਿਰਦੀ ਆ, ਠੀਕ ਆ ਜੀ।
ਹੈਲੋ, ਹਾਂਜੀ ਲਾਉਣਾ। ਬੜਾ ਚੋਣ ਚਾਣ ਸੰਧੂ ਸਾਹਿਬ।
ਠੀਕ ਆ। ਲੈ ਵੀ ਸੋਨੂੰ ਅੱਗੇ ਨੈਕਸਟ ਆਪਣੇ ਕੋਲ ਆ ਝੋਟੀ।
ਝੋਟੀ ਸੰਧੂ ਸਾਹਿਬ ਸੂਈ ਆ, 8 ਕਿਲੋ ਹੈਗਾ ਚੋਣ ਵਾਲਾ।
ਹਾਂ,
ਇਹ ਰਾਤੀ ਆਪਣੇ ਕੋਲ ਆਈ, ਉਹ ਪਤਾ ਨਹੀਂ ਛਿੱਗੀ ਦੱਸਦੇ ਚੌਗੀ, ਮੈਂ ਨਹੀਂ ਮੂੰਹ ਫੜਿਆ ਜੀ। ਜਿੰਨੇ ਕੁ ਫੜਨਾ ਆਣ ਕੇ ਫੜ ਕੇ ਵੇਖ ਲੈ, ਮੇਥੋਂ ਤਾਂ ਹੱਥ ਵੜਾਇਆ ਨਹੀਂ ਜਾਂਦਾ ਸੰਧੂ ਸਾਹਿਬ।
ਠੀਕ ਆ, ਠੀਕ ਆ।
ਹਾਂ, ਸਿੱਧੀਆਂ ਗੱਲਾਂ ਮੇਰੇ ਕੋਲ, ਠੀਕ ਹੈ ਜੀ।
ਲਓ ਵੀ,
ਐਵੇਂ ਕੋਈ ਆਖੂ ਮੈਂ ਫੜਿਆ ਵੀ ਇਹਦਾ ਆਹ ਕੀਤਾ, ਅੱਗੋਂ ਡੰਗਰ ਮੂੰਹ ਨਾ ਫੜਾਵੇ ਤੇ।
ਹਾਂ, ਇਹ ਫਿਰ ਹੈ ਪਹਿਲੇ ਹੈ ਨਾ?
ਹਾਂਜੀ, ਪਹਿਲੇ ਸੂਏ ਆ ਜੀ।
ਆ ਕਿੰਨੇ ਦਿਨਾਂ ਦੇ ਵਿੱਚ ਚੱਲਣ ਡਈ ਆ?
ਸੰਧੂ ਸਾਹਿਬ ਹਫ਼ਤੇ ਦੀ ਲਾ ਲਓ ਜੀ।
ਹਫਤੇ ਦੀ ਆ।
ਹਾਂਜੀ
ਲਓ ਵੀ ਇੱਕ ਹਫਤੇ ਦੀ ਆ, 8 ਕਿਲੋ ਹੀ ਇਹਨਾਂ ਦੇ ਥੱਲੇ।
ਹਾਂਜੀ, 8 ਕਿਲੋ ਸੰਧੂ ਸਾਹਿਬ।
ਲਓ ਵੀ 8 ਕਿਲੋ ਦੁੱਧ ਆ, ਹਫਤੇ ਦੀ ਸੂਈ ਆ। ਝੋਟੀ ਤੁਸੀਂ ਚੈੱਕ ਕਰ ਸਕਦੇ ਜੀ, ਠੀਕ ਆ ਜੀ। ਸੋ ਲਵੀ ਝੋਟੀ ਆ, ਛੱਗੀ ਹੋਵੇ ਚੌਕੀ ਹੋਵੇ, ਉਹ ਮੇਰਾ ਭਰਾ ਕੋਈ ਵੀ ਇੱਥੇ ਆਉਂਦਾ ਆਪਣਾ ਮੂੰਹ ਫੜ ਕੇ ਤੁਸੀਂ ਤਸੱਲੀ ਕਰ ਸਕਦੇ ਜੀ। ਸੋ ਥਣ ਕਰਮ ਵਾਲੀ ਦੇ ਬਿਲਕੁਲ ਅਰਲੀਆਂ ਵਰਗੇ ਨੇ, ਛੋਟੀ ਸਿੰਗੀ ਤੇ ਬਿਲਕੁਲ ਲੰਬੀ ਗਰਦਨ। ਸੋ ਲਵੀ ਝੋਟੀ ਆ, ਕੋਈ ਵਾਧੂ ਫੈਟ ਨਹੀਂ ਗੀ, ਠੀਕ ਆ ਜੀ। ਬਿਲਕੁਲ ਛਾਂਟਵਾਂ ਜਿਹਾ ਸਰੀਰ ਆ।
ਰੁਕ ਜਾ, ਰੁਕ ਜਾ, ਇੱਕ ਮਿੰਟ ਰੁਕ।
ਮਗਰ ਇਹਦੇ ਕੱਟੀ ਏ।
ਮਗਰ ਕੱਟੀ ਸੰਧੂ ਸਾਹਿਬ ਜੀ, ਚੋਣ ਚਾਣ ਬੜਾ ਸੰਧੂ ਸਾਹਿਬ।
ਚਲੋ ਵੀ ਲਓ
ਦੁੱਧ ਪਤਾ ਨਹੀਂ ਹੋਣਾ 8 ਕਾਣ 10 ਦੇਣਾ ਕਿ 12 ਦੇਣਾ ਕਿ 8 ਰੱਖਣਾ, ਇਹ ਗੱਲ ਦਾ ਮੈਨੂੰ ਆਪਾਂ ਨੂੰ ਪਤਾ।
ਆ।
ਮੈਂ ਤਾਂ ਛਾਤੀਆਂ ਛੂਤੀਆਂ ਲੋਕਾਂ ਵਾਲੀਆਂ ਦੇਣੀਆਂ ਛੱਡੀਆਂ, ਬਾਕੀ ਵੀਰ ਗੁੱਸਾ ਨਾ ਕਰਨ ਮੇਰੀ ਵੀਡੀਓ ਸੁਣ ਕੇ ਵੀ ਇਹ ਸਾਨੂੰ ਆਂਦਾ, ਮੈਂ ਕਿਸੇ ਨੂੰ ਨਹੀਂ ਆਂਦਾ, ਮੈਂ ਤਾਂ ਆਪਦੀ ਗੱਲ ਕਰਦਾ, ਠੀਕ ਹੈ ਜੀ।
ਹਾਂ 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 ਆ ਨਹੀਂ, ਗੱਲਾਂ ਸਿੱਧੀਆਂ ਚੰਗੀਆਂ ਨੇ ਹਨਾ।
ਹਾਂ, ਸਿੱਧੀਆਂ ਆਪਣੀਆਂ ਜੱਟ ਜੱਫੇ ਵਾਲੀਆਂ ਗੱਲਾਂ ਨੇ, ਠੀਕ ਹੈ ਜੀ।
ਬਿਲਕੁਲ ਬਿਲਕੁਲ,
ਕੋਈ ਇਹ ਕਰਮ ਵਾਲੀ ਆਪਾਂ ਇਹਨਾਂ ਨੂੰ ਕਿਸੇ ਨਾਲ ਠੱਗੀ ਮਾਰ ਕੇ ਰੋਟੀ ਨਹੀਂ ਖਾਂਦੇ, ਬੜੀ ਕਿਰਪਾ, ਇਹਦਾ ਸ਼ੌਂਕ ਦਾ ਕੰਮ ਆ, ਠੀਕ ਹੈ ਜੀ।
ਸ਼ੌਂਕ ਦਾ ਕੰਮ ਆ। ਲਓ ਵੀ ਭਰਾਵੋ, ਠੀਕ ਆ ਜੀ, ਇਹ ਗੱਲਾਂ ਬਾਤਾਂ ਹੈ, ਠੀਕ ਆ ਜੀ। ਪਹਿਲਣ ਝੋਟੀ ਆ, 9 ਵੀ ਚਵਾਜੇ ਬੜੀ ਵਧੀਆ ਗੱਲ ਆ, 10 ਦੇ ਅੰਦਰ ਬਾਹਰ ਵੀ ਚਵਾਜੇ ਬੜੀ ਵਧੀਆ ਗੱਲ ਆ।
ਹਾਂਜੀ, ਹਾਂ ਹਾਂ,
ਤੇ ਇਹ ਸੋਨੂੰ ਦੇਣੀ ਕਿੰਨੇ ਦੀ ਆਪਾਂ?
ਮੁੱਲ ਕਰਾ ਲਓ ਭਾਵੇਂ ਲੱਖ ਕਰਾ ਲਓ, 95 ਕਰਾ ਲਓ, 90 ਦੀ ਦੀ
ਹਾਂ, ਰੇਟ ਵਾਲੇ ਬੰਨੇ ਵੀ ਥੋੜਾ ਨਰਮ ਕਰ ਦਈਏ ਕੰਮ।
ਦੋ ਛੱਡ ਦਿਆਂਗੇ 90।
90 ਚੋਂ 88 ਦੀ।
ਹਾਂਜੀ, ਹਜ਼ਾਰ ਹੋਰ ਛੱਡ ਦਿਆਂਗੇ,
ਨਿੱਕੀ ਨਿੱਕੀ ਜੀ ਛੋੜ ਨਾ ਕਰੀਏ, ਵੱਡੀ ਮਾਰ ਕੇ ਛਾਲ।
ਧੱਕਾ ਹੋ ਜਾਣਾ ਚੰਗੀ ਜੇ, ਬਾਹਰ ਰੇਟ ਰੂਟ ਬੜੇ ਜੇ।
ਕੋਈ ਨਹੀਂ, ਧੱਕਾ ਨਹੀਂ ਆਪਣੇ ਨਾਲ ਹੁੰਦਾਗਾ, ਕੋਈ ਧੱਕਾ ਨਹੀਂ।
86 ਦੀ ਦੇ ਦਾਂਗੇ, ਹੁਣ ਨਾ ਕੁਛ ਕਿਹਾ ਜੇ, ਕਰ ਲਾਂਗੇ, ਚਲੋ ਫਿਰ ਵੇਖੀ ਜਾਊ।
86 ਦੀ ਪੂਰੀਆਂ ਚ ਦੇ ਦੇ ਫਿਰ 85 ਦੀ। ਆਹੋ, ਕਰਦੇ ਮਨ ਥਨ ਪੂਰੇ ਫੁੱਲ।
ਬਾਕੀ ਹੱਥ ਜੋੜ ਕੇ ਬੇਨਤੀ ਫਿਰ ਵਾਰ-ਵਾਰ ਵੀ ਤੁਸੀਂ ਆ ਕੇ ਵੇਖ ਕੇ ਲਿਜਾਇਆ ਕਰੋ, ਮੇਰੀ ਹੱਥ ਜੋੜ ਕੇ ਬੇਨਤੀ ਆ ਤੁਹਾਡੇ ਵੱਲੋਂ ਵੀ ਤੇ ਮੇਰੇ ਵੱਲੋਂ ਵੀ, ਠੀਕ ਹੈ ਜੀ।
ਹਾਂ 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 ਆਨੇ ਬਾ ਖਰਾਬ ਹੋਈਦਾ, ਸਾਰੇ ਖਰਾਬ ਹੋਈਦਾ ਜੀ ਅਗਲਾ।
ਮੁੜ ਕੇ ਤੁਹਾਨੂੰ ਫੋਨ ਲਾਈ ਜਾਂਦੇ, ਮੁੜ ਕੇ ਖਰਾਬ, ਸਾਰੇ ਖਰਾਬ ਹੁੰਦੇ, ਮੈਂ ਫੇਰ ਅਗਲਾ ਦਾ ਯਾਰ ਸਾਨੂੰ ਆਂਦਾ, ਮੁੜ ਕੇ ਕਈ ਘਰ ਵੀਰ ਫੋਨ ਨਹੀਂ ਚੁੱਕਦੇ ਉਹਨਾਂ ਦਾ, ਠੀਕ ਹੈ ਜੀ।
ਹਾਂ ਹਾਂ ਆ ਨਹੀਂ ਨਹੀਂ, ਆਪਦੀ ਤਸੱਲੀ ਕਰੋ।
ਹਾਂ, ਤੇ ਤਸੱਲੀ ਕਰੋ।
ਆਪਾਂ ਦਿਖਾ ਦਿੱਤਾ, ਮੈਂ ਪਹੁੰਚ ਗਿਆ ਇੱਥੇ, ਤੁਸੀਂ ਮਾਲ ਇਕੱਠਾ ਕਰ ਲਿਆ ਜੇ, ਅਗਲੇ ਦਾ ਆਉਣ ਦਾ ਫਰਜ਼ ਬਣਦਾ।
ਹਾਂ, ਆਪ ਤੁਹਾਡਾ ਮੈਂ ਸਿਰਫ ਸੰਧੂ ਸਾਹਿਬ 10 ਮਿੰਟਾਂ ਵਿਖਾਉਣੀਆਂ, ਤੁਸੀਂ ਕੋਈ ਚੋਈਆਂ ਨਹੀਂ ਕੀਤੀਆਂ ਨਹੀਂ ਹੈ, ਤੁਸੀਂ ਤਾਂ ਵਿਖਾਉਣੀਆਂ, ਝਲਕ ਵਿਖਾਉਣੀ ਵੀ ਇੱਥੇ ਖੜੀਆਂ ਜੀ।
ਹਾਂ, ਬਸ ਬਸ ਬਸ, ਬਿਲਕੁਲ ਬਿਲਕੁਲ।
ਹਾਂਜੀ
ਲਓ ਵੀ ਇੱਕ ਅੱਗੇ ਮੱਝ ਤੁਹਾਨੂੰ ਹੋਰ ਦਿਖਾ ਦਿੰਦੇ ਆ।
ਸੰਧੂ ਸਾਹਿਬ, ਇੱਕ ਗੱਬਣ ਮੈਂ ਆ।
ਠੀਕ ਆ ਵੀਰ।
ਹਾਂਜੀ, ਹਾਂ, ਸੂਪ ਵੀ ਅੱਜ ਰਾਤ ਨੂੰ ਸੂਪੇ, ਕੱਲ ਨੂੰ ਸੂਪੇ, ਪਾਲੇ ਮਾੜੀ ਮੋਟੀ 19 21।
ਲਓ ਵੀ ਗੱਭਣ ਮੱਝ ਆ, ਠੀਕ ਆ ਜੀ। ਠੀਕ ਆ, ਭਲੂਣ ਭਲਾਣ ਚੰਗੀ ਪਾ ਗਈ ਮਗਰ ਹਨਾ।
ਹਾਂ ਹਾਂ, ਭਲੂਣ ਭਲਾਣੇ ਦੇ, ਹਾਂ ਮਾੜੀ ਮੋਟੀ ਪਈ ਹੈ, ਚੰਗੀ ਆ, ਪਿੱਛੇ ਪਿੱਛੇ ਦੀ ਗਰੰਟੀ ਆਪਣੀ।
ਲਓ ਵੀ ਭਾਲ ਹੈਗੀ ਆ ਮਗਰ। ਠੀਕ ਆ, ਭਾਰ ਪਿੱਛੇ ਦੀ ਪੂਰੀ 100 ਚੋਂ 100% ਗਰੰਟੀ।
ਹਾਂ ਹਾਂ, ਫੁੱਲ ਸੌ ਮੈਂ ਕਿਹਾ ਕੱਢ ਦੇ ਤੇ ਮੈਂ ਲੱਦ ਕੇ ਲੈ ਵੀ, ਤੂੰ ਵੱਡੀ ਥੋੜਾ ਗੱਲ ਹੈ।
ਠੀਕ ਆ। ਲਓ ਵੀ ਭਾਰ ਪਿੱਛੇ ਦੀ ਕੋਈ ਸਮੱਸਿਆ ਨਾ ਰਹੂਗੀ, ਠੀਕ ਆ ਜੀ। ਜਿਹੜੀ ਵੀਡੀਓ ਦੇ ਵਿੱਚ ਔਨ ਰਿਕਾਰਡ ਜਿਹੜੀ ਗੱਲ ਹੋ ਗਈ ਆ, ਠੀਕ ਆ। ਸੂਬਿਆਂ ਦੇ ਵਿੱਚ ਤੀਜਾ ਮੰਨ ਕੇ ਦੂਜਾ ਮੰਨ ਕੇ ਸੌਦਾ ਕਰ ਲਿਓ।
ਜਿੰਨਾ ਮਰਜ਼ੀ ਮੰਨ ਲੈ, ਦੁੱਧ 12 ਕਿਲੋ ਦਿੱਤੇ ਜੂ ਸੰਧੂ ਸਾਹਿਬ।
ਠੀਕ ਆ,
ਹਾਂ, ਜੇ 15 ਢਾਂਚਾ ਵੇਖ ਕੇ ਫਿਰ 15 ਹੀ ਦੇਣਾ ਇਹਨੇ।
ਠੀਕ ਆ।
ਹਾਂ, ਠੀਕ ਹੈ ਜੀ।
ਸੋ ਮੱਝ ਪ੍ਰੋਪਰ ਤੁਸੀਂ ਦੇਖ ਲਓ, ਠੀਕ ਆ ਜੀ। ਫੇਸ ਕੁਆਲਿਟੀ, ਮੂੰਹ ਮੱਥਾ ਬਿਲਕੁਲ ਜਿਹੜਾ ਮੱਥਾ ਬੱਲਾ, ਗੋਲ ਸਿੰਗ ਆ। ਸੋ ਚੱਡੇ ਭਾਂਡੇ ਦੀ ਇੱਕ ਵਾਰੀ ਆਪਾਂ ਤੁਹਾਨੂੰ ਲਾਗਿਓਂ ਵਿਖਾ ਦਿੰਦੇ ਆ।
ਬਾਕੀ ਸੰਧੂ ਸਾਹਿਬ 8-10 ਡੰਗਰ ਪਾਈ ਦੇ, ਜੇ ਇੱਕ ਦੋ ਵੀਡੀਓ 'ਚ ਰਹਿ ਵੀ ਜਾਣ ਤਾਂ ਕੁਛ ਨਹੀਂ ਫਰਕ ਪੈਂਦਾ ਹੁੰਦਾ।
ਸੋ ਤਿਆਰੀਆਂ ਦੇ ਵਿੱਚ ਹੀ ਆ।
ਆਪਾਂ ਮੁੱਲ ਸੰਧੂ ਸਾਹਿਬ ਦੇ ਦਈਏ 1.15 ਦੀ।
ਕੀ ਮੁੱਲ ਕੀ ਕਰਦੇ ਇਹਦਾ? 1.15 ਦੀ।
ਹਾਂਜੀ,
ਚਲੋ ਗਾਂ ਸੋਹਣੀ ਸੋਹਣੀ ਆ, ਗਾਂ ਮੌਕਾ ਕਿਸੇ ਨੇ ਵੇਖਣਾ ਹੈ।
10 ਦੀ, 10 ਦੀ,
ਦਹੋ ਅੰਦਰ ਹੋਰ ਕਿੰਨੇ ਦੀ ਹੁੰਦੀ ਹੈ?
8 ਦੀ,
ਅੱਛਾ, ਮਾਰੀ ਜਾ ਛਾਲਾ, ਮੈਂ ਤਾਂ ਜਦੋਂ ਤੱਕ ਲੱਗਦਾ ਮੈਨੂੰ ਵੀ ਪੂਰੀ ਆ ਚੰਗੀ ਆ।
7 ਦੀ ਦੇ ਦਾਂਗੇ, 7 ਦੀ ਦੇ ਦਾਂ। ਚੰਗੀ ਸੰਧੂ ਸਾਹਿਬ, 7 ਦੀ ਦੇ ਦਾਂ।
ਲਓ ਵੀ 1,07,000 ਦੀ ਇਹ ਅੱਜ ਮੱਝ ਮਿਲ ਜੂਗੀ ਤੁਹਾਨੂੰ, ਠੀਕ ਆ ਜੀ।
ਹਾਂਜੀ
ਸੋ ਗੱਭਣ ਆ, ਕਰਮ ਵਾਲੀ ਤਿਆਰੀ ਤੇ ਹੀ ਆ, ਠੀਕ ਆ। ਬਾਕੀ ਭਾਰ ਪਿੱਛੇ ਦੀ ਟਿੱਪਣ ਤੁੱਪਣ ਕੋਈ ਸਮੱਸਿਆ ਨਹੀਂ ਗੀ, ਉਹਦੀ ਮੇਰੇ ਭਰਾ ਗਰੰਟੀ ਤਸੱਲੀ ਆ, ਠੀਕ ਆ। ਹੋਰ ਗੱਲਬਾਤ
ਸੰਧੂ ਸਾਹਿਬ, ਉਹ ਤੋਕੜ ਗੱਬਣ।
ਆਓ।
ਹਾਂਜੀ, ਉਹ ਇੱਕ ਮਿੰਟ ਡੱਕ ਖੜੀ ਖੜੀ ਰਹਿ।
ਲਓ ਵੀ ਤੋਕੜ ਗੱਭਣ ਆ ਗਈ। ਇਹ ਕਿੰਨੇ ਮਹੀਨੇ ਦੀ ਗੱਭਣ ਆ?
6 ਕਿਲੋ ਦੁੱਧ ਵਿਸਾਖ ਵਾਲੇ ਦਿਨ ਦੀ ਸੰਧੂ ਸਾਹਿਬ ਬਣੀ।
ਹਾਂ ਹਾਂ,
ਸਾਰੀਆਂ ਬੇਨਤੀਆਂ ਪਹਿਲਾਂ ਸੁਣੋ ਧਿਆਨ ਨਾਲ ਵੀ, ਇਹ ਗੱਲ ਰਿਕਾਰਡਿੰਗ ਮੈਂ ਖਾਲੀ ਨਿਕਲੇ 10,000 ਰੁਪਇਆ ਮੋੜਾਂਗੇ, ਰਿਕਾਰਡਿੰਗ ਗੱਲ ਹੁੰਦੀ ਵੀ, ਠੀਕ ਆ ਜੀ।
ਠੀਕ ਆ। ਹਾਂ,
ਵਿਸਾਖ ਵਾਲੇ ਦਿਨ ਦੀ ਬਣੀ, ਹੁਣ ਮੈਂ ਨਹੀਂ ਚੈੱਕ ਹੋਣੀ। ਇੱਕ ਟਾਈਮ ਟੀਕੇ ਤੇ ਇੱਕ ਟਾਈਮ ਪੜਦੇ 6 ਕਿਲੋ ਮੈਂ ਤਾਂ ਦੁੱਧ ਹੈ। ਲੱਤ ਚੁੱਕੇ ਮੈਂ ਪੈਸੇ ਨਹੀਂ ਲੈਣੇ।
ਇੱਕ ਟਾਈਮ ਕਿੰਨਾ ਦੁੱਧ?
ਇਹ ਦੋ ਟਾਈਮਾਂ ਦਾ 6 ਕਿਲੋ, ਇੱਕ ਟਾਈਮ ਦਾ ਨਹੀਂ ਸੰਧੂ ਸਾਹਿਬ।
6 ਕਿਲੋ। ਹੂੰ ਹੂੰ ਇਹ ਸਮਾਂ ਥੋੜਾ ਚੈੱਕ ਪਾ, ਚਲੋ ਆਉਂਦੀ ਨਹੀਂਗੀ।
2 ਮਹੀਨਿਆਂ ਦੀ ਗੱਭਣ ਹੋ ਚੱਲੀ ਮੈਂ। ਖਾਲੀ ਨਿਕਲੇ 10,000 ਰੁਪਇਆ ਵਾਪਸ ਕਰਾਂਗੇ। ਹਾਂ, ਕਹਿਣ ਵਾਲਾ ਨਹੀਂ, ਆਪਦੇ ਮਾਲੀ ਤੋਂ ਮੈਂ ਲਵਾਈ ਹੋਈ ਤਾਂ ਗਰੰਟੀ ਰਿਕਾਰਡਿੰਗ ਹੁੰਦੀ ਪਈ ਗੱਲ, ਇਹ ਕਿਹੜਾ ਮੁੜ ਕੇ ਮੁੱਕਰ ਜਾਣਾ ਆਪਾਂ ਗੱਲ ਤੇ।
ਹਾਂ ਹਾਂ ਹਾਂ, ਤੇ ਜੇ ਗੱਭਣ ਨਾ ਨਿਕਲਦੀ ਹੋਈ ਫਿਰ 10,000 ਵਾਪਸ, ਜੋ ਰੇਟ ਆਪਾਂ ਕਰਾਂਗੇ।
10,000 ਰੁਪਇਆ ਵਾਪਸ ਕਰਾਂਗੇ। ਹਾਂ, ਵਾਪਸ ਕਰਾਂਗੇ। ਹਾਂ, ਜੋ ਰੇਟ ਕਰਾਂਗੇ।
ਲਿਆ ਖੋਲ ਲਓ ਵੀਰੇ।
ਹਾਂ, ਤੋਰੋ। ਚੋਣ ਚਾਣ ਬੜਾ, ਜੇ ਮੈਂ ਭੁੜਕੇ ਲੱਤ ਬਾਲਟੀ ਰੱਖ ਕੇ ਨਾ ਮੈਂ ਚਵਾਵੇ ਤਾਂ ਵੀ ਆਪਣੀ ਮੈਂ।
ਲਓ ਵੀ, ਠੀਕ ਆ ਜੀ। ਹਾਂ ਠੀਕ ਆ।
ਹਾਂਜੀ,
ਸੋ ਪਹਾੜੇ ਤੇ ਮਿਲਦੀ ਆ ਤੇ 6 ਕਿਲੋ ਧਾਰਾਂ ਨੇ, ਠੀਕ ਆ ਜੀ।
ਇੱਕ ਟਾਈਮ ਸੰਧੂ ਸਾਹਿਬ ਪੜਾ, ਇੱਕ ਟਾਈਮ ਟੀਕਾ।
ਇੱਕ ਟਾਈਮ ਟੀਕਾ ਤੇ ਇੱਕ ਟਾਈਮ ਪਹਾੜਾ ਹੈ।
ਜਿਹੜਾ ਟਾਈਮ ਟੀਕਾ ਲਾਂਦੀ ਉਸ ਟਾਈਮ ਬਾਲਟੀ ਰਖਾ ਕੇ ਚਵਾਉਂਦੀ ਆ।
ਠੀਕ ਆ ਬਾਈ।
ਹਾਂਜੀ,
ਸੋ ਬਾਕੀ ਤੁਹਾਡੇ ਸਾਹਮਣੇ, ਠੀਕ ਆ ਜੀ। ਇੱਕ ਵਿਸਾਖ ਦੀ ਨਾ
ਹਾਂ, 13 ਵਾਲੇ ਵਿਸਾਖ ਵਾਲੇ ਦਿਨ ਦੀ ਵਿਸਾਖੀ।
13 ਵਿਸਾਖ ਦੀ ਬਣੀ ਆ, ਠੀਕ ਆ ਜੀ।
ਹਾਂਜੀ,
13 ਵਿਸਾਖ ਦੀ ਬਣੀ ਆ ਤੇ ਬੇਸ਼ੱਕ ਮਾਲੀ ਤੋਂ ਬਣੀ ਆ, ਇਸ ਕਰਕੇ ਵੀਰ ਗਾਰੰਟੀ ਤਸੱਲੀ ਦੇਣ ਡਿਆ, ਪਰ ਜਿੰਨਾ ਮੁੱਲ ਹੋ ਜਾਊਗਾ ਉਹਦੇ ਵਿੱਚੋਂ 10,000 ਮਾਈਨਸ ਵੀ ਹੋ ਜਾਊਗਾ, ਠੀਕ ਆ ਜੀ।
ਤਿੱਲੜ ਹੋ ਗਈ।
ਜੇਕਰ ਕਿਸੇ ਭਰਾ ਦੀ ਕੋਈ ਖਾਲੀ ਨਿਕਲਦੀ ਹੈ, ਪਰ ਖਾਲੀ ਨਿਕਲਦੇ ਕੋਈ ਚਾਂਸ ਨਹੀਂ ਕਿ, ਠੀਕ ਆ ਜੀ। ਤੇ ਹੋ ਸਕਦਾ ਵੀ ਬਿਲਕੁਲ ਕਰਮ ਵਾਲੀ, ਠੀਕ ਆ ਜੀ, 100% ਜਿਹੜੀ ਹੈ ਪੋਜ਼ਿਟਿਵ ਪਾਸ ਹੀ ਨਿਕਲੇ।
ਲਵਾਉਣੇ ਉਹ ਲਾਏ ਕਰਦੇ ਲਾਉਣੇ।
ਤੇ ਹਾਈਟ ਕੱਦ ਕਰਮ ਵਾਲੀ ਦਾ ਮੀਡੀਅਮ, ਸਿੰਗਲ ਹੱਡੀ ਆ।
ਦੂਜਾ ਮਾਰਾ ਕਰਦਾ ਇਹ ਕਿਰਪਾ ਗਾਉਂ ਕੋ ਨਿਕਲ ਜਾਣਾ।
ਸੋ ਲੰਬਾਈ ਲੰਬੂਈ ਬਹੁਤ ਆ, ਠੀਕ ਆ ਜੀ। ਠੀਕ ਆ। ਸੋਨੂੰ ਕਿੰਨੇ ਦੀ ਦੇ ਦਾਂਗੇ ਤੋਕੜ ਆਪਣੇ ਫਿਰ?
ਸੰਤ ਸਾਹਿਬ 10 ਆਪਾਂ ਛੱਡਣਾ ਵੀ ਜੇ ਖਾਲੀ ਨਿਕਲੀ ਤੇ ਕਿੰਨਾ ਮੁੱਲ ਕਰੀਏ?
ਇਹ ਉਹ ਛੱਡਣਾ ਪੈਣਾ ਇਹ ਤੁਸੀਂ ਦੱਸ ਦੋ ਵੀ ਦੇ ਦਈਏ, ਕੋਈ ਨਹੀਂ, ਜੈ ਜੀ।
ਹਾਂ, 70 ਦੀ ਦੇ ਦਈਏ?
ਹੈਂ,
70 ਦੀ, 65,000 ਦੀ ਦੇ ਦਈਏ।
ਆਹੋ, ਐਸਟੀਮੇਟ ਤਾਂ ਪਹਿਲਾਂ ਲਾਈ ਬੈਠਾ ਸਾਰੇ ਪਾਸੇ, ਹੁਣ ਵਪਾਰੀ ਬੰਦਾ ਜੋ ਹੈਗਾ।
10 ਉਹ ਛੱਡਿਆ ਤੇ 55 ਚ ਰਹਿ ਜਾਣੀ ਹੈ ਤੇ 50 ਦੀ ਉਂਝ ਵੀ ਹੈਗੀ ਹੈ।
ਆਹੋ, ਇਹ ਹੈਗੀ ਆ। ਹਾਂ
ਪਰ ਮੈਂ ਗੱਭਣ ਆਪਣੀ ਗਰੰਟੀ ਫੁੱਲ ਰਿਕਾਰਡਿੰਗ ਵੱਲੋਂ ਹੁੰਦੀ ਹੈ, ਕਿਹੜੀ ਕਹਿਣ ਦੀਆਂ ਗੱਲਾਂ।
ਹਾਂ, ਨਹੀਂ ਹੁਣ ਕਹਿੰਦੇ 65 ਦੀ
65 ਦੀ 62,000 ਰੁਪਇਆ ਲੈਣਾ ਜੀ।
62।
ਹਾਂ, ਜੇ ਮੈਂ ਖਾਲੀ ਨਿਕਲੀ ਗੱਲ ਰਿਕਾਰਡਿੰਗ ਕਰੋ, 10,000 ਰੁਪਇਆ ਵਾਪਸ।
ਬਿਲਕੁਲ। ਲਓ ਵੀ 10,000 ਵਾਪਸ ਆ, 52 ਦੀ ਰਹਿ ਜਾਣੀ ਆ।
ਹਾਂ
ਜੇਕਰ ਖਾਲੀ ਵੀ ਨਿਕਲਦੀ ਆ, 6 ਕਿਲੋ ਧਾਰਾਂ, ਇੱਕ ਟਾਈਮ ਟੀਕਾ, ਇੱਕ ਟਾਈਮ ਪਹਾੜਾ। ਬਾਕੀ ਮੱਝ ਪੂਰੀ ਮੂੰਹ ਮੱਥੇ ਲੱਗਦੀ ਆ, ਕੱਦ ਹਾਈਟ ਚੰਗਾ ਨਿਕਲ ਆਉਂਦੀ ਹੈ ਤੇ 62,000 ਦੇ ਵਿੱਚ ਕਰਮ ਵਾਲੀ ਚੈੱਕ ਪਾਸ ਹੋਰ ਮਹੀਨੇ ਖੰਡ ਤੱਕ ਹੋਏਗੀ। ਤੇ 62,000 ਦੇ ਵਿੱਚ ਤੁਹਾਨੂੰ ਇਹ ਗੱਭਣ ਤੋਕੜ ਜਿਹੜੀ ਮੱਝ ਕੋਈ ਮਹਿੰਗੀ ਨਹੀਂ ਕਿ, ਠੀਕ ਆ। ਬਾਕੀ ਮੇਰਾ ਭਰਾ ਆਪਦੀ ਵਿਚਾਰ ਕਰ ਲਿਓ, ਫੈਮਿਲੀ ਨਾਲ, ਪਰਿਵਾਰ ਨਾਲ, ਤਸੱਲੀ ਨਾਲ ਵਿਚਾਰ ਕਰਕੇ, ਜਾਣਕਾਰ ਬੰਦੇ ਨਾਲ ਸਲਾਹ ਕਰਕੇ।
ਸੰਧੂ ਸਾਹਿਬ, ਜਿਹਨੂੰ ਯਕੀਨ ਹੈ ਉਹ ਲਿਜਾਵੇ, ਜਿਹਨੂੰ ਨਹੀਂ ਯਕੀਨ ਉਹ ਨਾਲ ਜਾਵੇ।
ਹਾਂ ਬਸ ਬਸ।
ਇਹ ਵੀ ਹੱਥ ਜੋੜ ਕੇ ਬੇਨਤੀ, ਇਹ ਨਹੀਂ ਧੱਕਾ ਨਾ ਵੀ ਇਹਨੂੰ ਦਬਦਾ ਲੱਦੋ, ਠੀਕ ਹੈ।
ਹਾਂ
ਜੇ ਕਿਸੇ ਵੀਰ ਨੂੰ ਆਪਣੇ ਤੇ ਯਕੀਨ ਲੈ ਜੇ, ਨਹੀਂ ਤੇ ਰਹਿਣ ਦੇ, ਖਾਲੀ ਰਹਿਣ ਦੇ, ਠੀਕ ਹੈ ਜੀ।
ਬਿਲਕੁਲ।
ਹਾਂਜੀ,
ਲਓ ਵੀ ਇਹ ਅੱਜ 8-7 ਨਗ ਜਿਹੜੇ ਸੋਨੂ ਵੀਰ ਦੇ ਫਾਰਮ ਤੋਂ ਤੁਹਾਨੂੰ ਦਿਖਾ ਦਿੱਤੇ ਆ।
ਸਾਰਾ ਹੀ ਮਾਲ ਵਿਕਰੀ ਦੇ ਵਿੱਚ।
ਸੰਧੂ ਸਾਹਿਬ, ਆ ਇੱਕ ਮੈਂਹ ਆ ਹੁਣ ਚੋਈ ਹੋਈ ਆ ਮੈਂਹ।
ਆ
ਇਹ 4 ਮਹੀਨਿਆਂ ਦੀ ਮੈਂਹ ਗੱਭਣ, ਚੈੱਕ ਪਾਸ।
ਠੀਕ ਆ।
ਹਾਂ, ਇਹ ਹਰਿਆਣੇ ਲਿਆਂਦੀ ਸੀ ਆਪਾਂ।
11 ਮਹੀਨਿਆਂ ਦੀ ਚੈੱਕ ਪਾਸ।
4 ਮਹੀਨਿਆਂ ਦੀ, 11 ਦੀ ਨਹੀਂ ਸੰਧੂ ਸਾਹਿਬ, 4 ਮਹੀਨਿਆਂ ਦੀ।
ਵੇਖੀ ਕਿਤੇ ਸੋਹਣੇ ਨੂੰ ਕਰੀ।
6 ਦੁੱਧ 7 ਕਿਲੋ ਤੇ 6 ਜੇ ਪੱਕਾ।
ਅੱਛਾ ਅੱਛਾ, ਠੀਕ ਠੀਕ ਆ।
ਹਾਂ, 6 ਦੀ ਗਾਰੰਟੀ ਦੇਣੀ ਹੈ। ਪਹਾੜੇ ਤੇ ਮਿਲਦੀ ਦੋ, ਪਹਾੜੇ ਤੇ ਮਿਲਦੀ ਨਾ ਇੱਕ ਟਾਈਮ ਕਿਤੇ ਕਿਤੇ ਟੀਕਾ ਨਹੀਂ ਤੇ ਪਹਾੜੇ ਦੇ ਠੰਡੀ ਠੁੰਡੀ ਬੜੀ।
ਹਾਂ, 4 ਮਹੀਨਿਆਂ ਦੀ ਚੈੱਕ ਪਾਸ ਆ।
ਹਾਂ, ਚੇਰਾਂ ਦੁੱਧ ਹੈਗਾ 7 6 ਦੀ ਕਿਉਂ ਤੁਸੀਂ ਕਿਲੋ ਘੱਟ ਹੀ ਦੱਸੋ।
ਤੇ ਦੁੱਧ ਕਿੰਨਾ ਦੱਸਿਆ ਜੀ? ਲਓ ਵੀ 6 ਕਿਲੋ ਪੱਕਾ ਹੀ ਮੰਨ ਲਿਆ ਜੇ ਵੀ 6 ਕਿਲੋ ਦੁੱਧ ਆ। ਬਾਕੀ ਇੱਕ ਸਿੰਗ ਦਾ ਖੋਕ ਲੱਥਾ, ਫੇਸ ਕੁਆਲਿਟੀ ਆ ਜਿਹੜੀ ਆ, ਕੱਦ ਵੱਡਾ।
ਦੂਜਾ ਟੱਪੜ ਚੁੱਕ ਫਿਰ ਮੜ।
ਠੀਕ ਆ ਜੀ। ਇੱਕ ਬੰਨੇ ਹਾਥੀ ਵੇਖ ਲਓ, ਇੱਕ ਬੰਨੇ ਆ ਮੱਝ ਵੇਖ ਲਓ, ਇੱਕ ਗੱਲ ਹੀ ਆ।
ਸੰਧੂ ਸਾਹਿਬ, ਜੇ ਜਿੱਡਾ ਕੱਦ ਫਿਰ ਤਾਂ ਮੈਂ ਕਹਿੰਦਾ 20 ਚੋਂਦਾ ਰਿਹਾ, ਪਰ 14 ਕਿਲੋ ਚੋਂਦੇ ਰਹੇ ਆਪਾਂ।
ਆਹੋ ਹਾਂ ਠੀਕ ਆ ਵੀਰੇ।
ਠੀਕ ਹੈ ਜੀ। ਹਾਂ, ਪੱਖੇ ਨੂੰ ਲੱਗਣ ਨੂੰ ਕਰਦੀ ਵੇਖੋ
ਲਓ ਵੀ ਠੀਕ ਆ ਜੀ। ਇੱਕ ਰੰਗ ਆ ਕਰਮ ਵਾਲੀ, ਸ਼ਾਹੀ ਸ਼ੂਈ ਬਹੁਤ ਆ, ਇੱਕ ਰੰਗ ਆ। ਸੂਆ ਗਾਂ ਚੌਥਾ ਮੰਨ ਲਿਆ ਜੇ ਸੂਣਾ ਜਾਂ ਪੰਜਵਾਂ ਮੰਨ ਲਿਆ ਜੇ ਸੂਣਾ, ਪਰ ਕੱਦ ਪੁੱਤ ਬਖਾਲਾ ਬਖੂਲਾ ਨਹੀਂ ਕਰਾਉਂਦੀ, ਹੋ ਸਕਦਾ ਵੀ ਚੌਥਾ ਹੀ ਸੂਣਾ ਹੋਵੇ, ਪਰ ਇਹ ਆ ਵੀ 4 ਮਹੀਨੇ ਦੀ ਗੱਭਣ ਆ, 6 ਕਿਲੋ ਧਾਰਾਂ, ਇੱਕ ਟਾਈਮ ਟੀਕਾ ਪਹਾੜੇ ਤੇ।
ਨਾ ਪਹਾੜੇ ਤੇ। ਹਾਂ, ਪਹਾੜੇ ਤੇ ਮਿਲਦੀ ਮਾੜਾ ਮੋਟਾ ਕਿਤੇ ਜੇ ਗੁੱਸੇ ਗੱਸੇ ਚਾਹੀ ਹੋਵੇ ਤੇ।
ਠੀਕ ਆ ਠੀਕ ਆ। ਮੱਝ ਵੱਡੀ ਆ, 14 ਸਿਰੀ ਮੈਂ ਆ।
ਹਾਂਜੀ
ਠੀਕ ਆ ਜੀ। ਤੇ ਇਹ ਕੀ ਮੁੱਲ ਆ?
ਸੰਧੂ ਸਾਹਿਬ, 90 ਦੀ ਦੇ ਦਈਏ।
90 ਦੀ।
ਹਾਂਜੀ, ਜਿਹਨੂੰ ਫੱਬੇ ਲੈ ਜੇ, ਨਹੀਂ ਤੇ ਫਿਰ ਆਪਣੇ ਕੋਲ ਦੇਗੀ 85,000 ਦੀ।
ਤੇ ਜਿਹਨੂੰ ਫੱਬੇ ਆ ਹਾਂ ਦੇਣੀ ਆ।
83,000 ਰੁਪਇਆ ਲੈਣਾ ਇਹਦਾ, ਇਹਨੂੰ ਘੱਟ ਵਾਲਾ ਵੀ ਫੋਨ ਨਾ ਲਾਵੇ।
ਜੇ 83 ਮਿਲਿਆ ਤੇ ਲੈਣਾ, ਨਹੀਂ ਤੇ ਮੱਝ ਨਹੀਂ ਵੇਚਣੀ, ਇਹ ਨਾ ਕਹਿ ਦੀ ਹੁਣ ਹੈ।
ਮੱਝ ਨਹੀਂ ਵੇਚਣੀ, ਸਹੀ ਗੱਲ ਹੈ ਜੀ ਸੰਧੂ ਸਾਹਿਬ। ਹਾਂ, ਵੇਚਣੀ ਮੱਝ ਨਹੀਂ ਸੰਧੂ ਸਾਹਿਬ।
ਲੈ ਵੀ ਲਓ ਵੀ 83,000 ਦੀ ਮੱਝ ਸੋਨੂੰ ਉਹ ਤਾਂ ਦੇਣੀ ਆ।
ਚਲੋ ਹਾਸੇ ਨਾਲ ਸਾਹਿਬ ਵੇਖੋ ਮੱਝ ਵਿਖਾਓ ਚੰਦਰ
ਮੱਝ ਵੀ ਮੈਂ ਪਹਿਲਾਂ ਦੱਸ ਦਿੱਤਾ ਵੀ ਮੈਨੂੰ ਲੱਗਦਾ ਵੀ ਜਿੰਨੀਆਂ ਫਾਰਮ ਦੇ ਵਿੱਚ ਮੱਝਾਂ ਖੜੀਆਂ ਸਭ ਤੋਂ ਉੱਚੀ ਆ।
ਸਭ ਨੂੰ ਉੱਚੀ ਹੈ ਮੈਂ।
ਹਾਂ
4 ਮਹੀਨਿਆਂ ਦੀ ਗਰੰਟਡ ਚੈੱਕ ਕਰਾ ਕੇ ਉਹਦਾ ਡਾਕਟਰ ਵੀਰ ਲੈ ਆਵੇ।
ਹਾਂ ਹਾਂ
ਠੀਕ ਹੈ, ਤਸੱਲੀ ਕਰਕੇ ਲੈ ਜੇ। ਚੁੱਕੀ ਤੱਪੜ ਚੁੱਕ ਦੋ ਕੱਟੀਆਂ ਸੰਧੂ ਸਾਹਿਬ।
ਠੀਕ ਆ। ਇੱਕ ਆਹ ਕੱਟੀ ਵੇਚ ਦਈਏ, ਇਹ ਕਿੰਨੇ ਚਿਰ ਦੀ ਆ?
ਹਾਂ, ਇਹ ਮਾਲ ਜ਼ਿਆਦਾ ਹੋ ਜਾਂਦਾ, ਪਤਾ ਨਹੀਂ ਕਿੰਨੇ ਚਿਰ ਦੀ, ਆਪੇ ਹਿਸਾਬ ਲਾ ਲਏ। ਐ ਮੈਂ ਦੀ ਜੇ, ਐ ਮੈਂ ਦੀ ਜੇ ਹਾਂਜੀ ਹਾਂਜੀ, ਐ ਮੈਂ ਦੀ ਜੇ।
ਹੈ 8-7 ਕੁ ਮਹੀਨੇ ਦੀ ਮੰਨ ਲੈ ਕੋਈ।
ਇਹ ਇੱਕ ਆ ਬੱਚਾ ਜੇ ਆ ਜਿਹੜਾ ਬਾਹਲੀਆਂ ਚੰਗੀਆਂ, ਸਾਰਾ ਇਹਦਾ ਪਰਿਵਾਰ ਹੈ।
ਠੀਕ ਆ। ਇੱਕ ਆ ਬੱਚਾ ਜੀ।
ਥਣ ਤੁਹਾਨੂੰ ਫੋਟ ਫਾਟ ਕਿਸੇ ਨਾਲ ਹੋਵੇ ਆਪਾਂ ਬੈਠੇ ਆ।
ਲਓ ਵੀ ਦੋਵੇਂ ਕੱਟੀਆਂ ਇਹ ਵਿਕਾਊ ਆ। ਇਹ ਵੀ ਕੋਈ ਤਕਰੀਬਨ ਕੋਈ 11 12 ਕੋਈ ਸਾਲ ਦੀ ਇਹ ਲਾ ਲੇ, ਕੋਈ ਸਾਲ ਦੀ ਇਹ ਲਾ ਲੇ, ਕੋਈ 8-10 ਮਹੀਨੇ ਦੀ ਇਹ ਲਾ ਲਿਆ ਜੀ, ਕੋਈ 7 ਮਹੀਨਿਆਂ ਦੀ।
ਹਾਂਜੀ, ਹਾਂ, ਸਾਲ ਦੀ ਲਾ ਲਈ ਜੀ। ਹਾਂਜੀ ਹਾਂਜੀ ਹਾਂਜੀ, 50 ਦਾ ਦੇ ਦਈਏ ਸੰਧੂ ਸਾਹਿਬ।
ਤੇ ਇਹ ਜੋੜਾ ਕਿੰਨੇ ਦਾ ਦੇ ਦਈਏ? 50 ਦਾ।
ਹਾਂਜੀ, 45 ਦੀਆਂ,
ਹਾਂ ਇੱਕੋ ਇੱਕ ਗੱਲ ਕਰਦੇ ਜਾਣਦੀ ਜਿੰਨੇ ਦੀਆਂ ਜਾਂਦੀਆਂ।
42 ਦੀਆਂ, 42 ਦੀਆਂ, 40 ਦੀਆਂ ਦੇਣੀਆਂ, ਪਰ ਦੇਣੀਆਂ ਘਰੇ ਰੱਖਣ ਵਾਲੇ ਨੇ ਜੀ।
42 ਦੀਆਂ, 40 ਦੀਆਂ।
ਹਾਂ ਹਾਂਜੀ,
ਲਓ ਵੀ ਜੋੜੀ ਕੱਟੀਆਂ ਦੀ ਆ, ਖੀਰੀਆਂ ਕੱਟੀਆਂ ਨੇ, ਇੱਕ ਸਾਲ ਦੀ ਆ ਤੇ ਇੱਕ ਕੋਈ 10 ਮਹੀਨਿਆਂ ਦੀ, 8-9 ਮਹੀਨਿਆਂ ਦੀ ਲਾ ਲਓ।
ਉਹ ਸੰਧੂ ਸਾਹਿਬ ਮਾਲ ਵੇਚਣ ਵਾਲਾ ਬੜਾ ਜੁੜ ਜਾਂਦਾ, ਔਖਾ ਹੋ ਜਾਂਦਾ ਸਾਂਭਦਾ ਨਹੀਂ ਫਿਰ ਮਾਲ।
ਆ ਨਹੀਂ ਮਾਲ ਘਰ ਵਾਲਾ ਫਿਰ ਥੋੜਾ ਜਿਹਾ ਹੌਲਾ ਹੋਣਾ ਚਾਹੀਦਾ।
ਹਾਂ, ਥੋੜਾ ਥੋੜਾ ਲੈਸ ਕਰਨਾ ਮਾਲ ਵਿੱਚੋਂ।
ਠੀਕ ਆ। ਸੋ ਕੱਟੀਆਂ ਦੋਸਤੋ ਮੂੰਹ ਮੱਥੇ ਲੱਗਦੀਆਂ, ਦੋਵੇਂ ਕੱਟੀਆਂ ਵਿਕਾਊ ਆ।
ਹਾਂ, ਚੁੱਕ ਦੇ ਸ਼ਾਰਟ ਬਣਾਉਣਾ, ਚੁੱਕ ਮਾੜਾ ਜਿਹਾ
ਤੇ ਵੀਡੀਓ ਮੇਰਾ ਭਰਾ ਪੂਰੀ ਵੇਖ ਲਿਆ ਜੇ ਤਸੱਲੀ ਦੇ ਨਾਲ। ਠੀਕ ਆ ਜੀ।
ਇੱਕ ਨਾ ਚੁੱਕ ਕੇ ਬਸ ਇੱਕ ਨਾ ਮੁੜ ਕੇ ਹੀ ਫਿਰ ਕੈਮਰਾ ਕੀਤਾ ਹੈ ਸ਼ਾਰਟ ਜੇ ਬਣਾਉਣਾ, ਚੁੱਕ ਕੇ ਇੱਕ ਨਾ ਚੁੱਕ ਦੇ ਬਸ।
ਸੋ ਥਣ ਥੁਣ ਕਰਮ ਵਾਲੀਆਂ ਦੇ ਚਾਰ ਚਾਰ ਹੀ ਆ, ਕੋਈ ਫੋੜ ਸ਼ਾਖ ਨਹੀਂ, ਕੋਈ ਪੰਜ ਥਣੀ ਨਹੀਂ। ਠੀਕ ਆ ਜੀ। ਤੇ ਨੰਬਰ ਇੱਕ ਸੋਨੂੰ ਵੀਰ ਕਰ ਸਾਂਝੇ ਆਪਦੇ।
ਨੰਬਰ ਸੰਧੂ ਸਾਹਿਬ ਆਪਣਾ 98559 17707, ਪਿੰਡ ਚੋਟੀਆਂ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ।
ਆ
ਜਦੋਂ ਮਰਜ਼ੀ ਮਿਲੋ, 8-10 ਪਸ਼ੂ ਹੁੰਦੇ ਹੀ ਜੀ। ਠੀਕ ਹੈ ਜੀ।
ਠੀਕ ਆ,
ਹੱਥ ਜੋੜ ਕੇ ਬੇਨਤੀ ਵਾਰ-ਵਾਰ ਉਹ ਹੈ ਵੀ ਆਣ ਕੇ ਵੇਖ ਕੇ ਤਸੱਲੀ ਕਰਕੇ ਲਿਜਾਓ।
ਬਿਲਕੁਲ।
ਠੀਕ ਹੈ ਜੀ।
ਸੋ ਦੋਸਤੋ ਇਹ ਗੱਲਬਾਤ ਸੀਗੀ, ਇਹ ਅੱਜ ਨਾਗ ਸੀਗੇ। ਠੀਕ ਆ ਜੀ। ਬਾਕੀ ਵੀਡੀਓ ਤਸੱਲੀ ਨਾਲ ਦੇਖ ਲਿਆ ਜੇ, ਇੱਥੇ ਆਣ ਕੇ ਆਪਣੀ ਤਸੱਲੀ ਕਰ ਲਿਆ ਜੇ। ਸੋ ਧੰਨਵਾਦ ਜਿੰਨੇ ਭਰਾ ਪੂਰੀ ਵੀਡੀਓ ਵੇਖੀ ਆ, ਵੱਧ ਤੋਂ ਵੱਧ ਸ਼ੇਅਰ ਕਰ ਦਿੰਦੇ ਹੋ। ਠੀਕ ਆ ਜੀ। ਮਿਹਰਬਾਨੀ ਸਾਰੇ ਵੀਰਾਂ ਦੀ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ।
ਆਪਣੇ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ।
ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ।